ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ channel Kaur's Boutique and Fabric ਤੇ। ਅਸੀਂ ਉਮੀਦ ਕਰਦੇ ਤੁਸੀਂ ਸਭ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਜੋ ਚੈਨਲ ਤੇ ਨਵੇਂ ਨੇ ਉਹਨਾਂ ਨੂੰ ਰਿਕੁਐਸਟ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤਾਂ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ ਤੇ ਤੁਸੀਂ ਸਾਡੀ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਕਿ ਆਪਣਾ ਕੱਪੜੇ ਦਾ ਕੰਮ ਹੈ ਔਰ ਬੁਟੀਕ ਵੀ ਹੈ ਆਪਣਾ, ਤੇ ਜਿਵੇਂ ਆਪਣੀ ਸ਼ੋਪ ਤੇ ਹਰ ਤਰ੍ਹਾਂ ਦੀ ਤੁਹਾਨੂੰ ਵੈਰਾਈਟੀ ਮਿਲੇਗੀ, ਜਿਵੇਂ plain suit, hand hand work ਦੇ ਸੂਟ, ਪ੍ਰਿੰਟ ਸੂਟ, ਗਰਮੀ ਸਰਦੀ ਵਾਲਾ ਸਾਰਾ ਸਟੱਫ ਆਪਣੇ ਕੋਲ ਤੁਹਾਨੂੰ ਅਵੇਲੇਬਲ ਮਿਲੇਗਾ। ਔਰ ਬੁਟੀਕ 'ਤੇ ਜਿਵੇਂ ਕਿ ਸਾਡੇ ਕੋਲ ਆਰੀ work, thread work, hand work, zari work, hand painting, ਹਰ ਪ੍ਰਕਾਰ ਦਾ ਵਰਕ ਤੁਹਾਨੂੰ ਅਵੇਲੇਬਲ ਮਿਲੇਗਾ। ਅਗਰ ਤੁਸੀਂ ਵੀ ਸਾਡੇ ਕੋਲੋਂ ਕਿਸੇ ਵੀ ਤਰ੍ਹਾਂ ਦਾ ਕੰਮ ਕਰਵਾਉਣਾ ਚਾਹੁੰਦੇ ਹੋ, ਜੇ ਅਗਰ ਤੁਹਾਨੂੰ ਸਾਡੇ ਦਿਖਾਏ ਹੋਏ ਡਿਜ਼ਾਈਨ ਪਸੰਦ ਹੈ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ, ਅਤੇ ਨਹੀਂ ਤਾਂ ਤੁਸੀਂ ਆਪਣੇ ਫੋਟੋ ਭੇਜ ਕੇ ਵੀ ਸਾਨੂੰ ਕਿਸੇ ਵੀ ਤਰ੍ਹਾਂ ਦਾ ਹੈਵੀ ਤੋਂ ਹੈਵੀ ਡਿਜ਼ਾਈਨ ਸਾਡੇ ਕੋਲੋਂ ਤੁਸੀਂ ਕਰਵਾ ਸਕਦੇ ਹੋ। ਅਗਰ ਤੁਸੀਂ ਹੈਂਡ ਵਰਕ ਕਰਵਾਉਣਾ ਤਾਂ ਉਹ ਵੀ ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਹੋ, ਹੈਂਡ ਪੇਂਟਿੰਗ ਵੀ ਕਰਵਾ ਸਕਦੇ ਹੋ। ਹਾਂਜੀ, ਅੱਜ ਆਪਾਂ ਜੋ ਤੁਹਾਡੇ ਲਈ ਲੈ ਕੇ ਆਏ ਹਾਂ ਉਹ ਅੱਜ ਗਰਮੀ ਵਾਲਾ ਸਟੱਫ ਰਹੂਗਾ ਅਤੇ ਜੋ ਕਿ ਬਹੁਤ ਹੀ ਘੱਟ ਪ੍ਰਾਈਸ 'ਤੇ ਸੂਟ ਰਹਿਣਗੇ, ਅਤੇ ਕੋਈ ਦੋ ਦੋ ਚਾਰ ਚਾਰ ਸੂਟ ਹੋਣਗੇ। ਅਤੇ ਜਿਵੇਂ ਆਪਣੇ ਕੋਲ ਚਾਰ ਚਾਰ ਸੂਟਾਂ ਦਾ ਸੈੱਟ ਆਉਂਦੇ ਆ, ਉਹਨਾਂ 'ਚ ਕਈ ਵਾਰੀ ਜਿਵੇਂ ਕਿ ਤੁਹਾਨੂੰ ਪਤਾ ਕਿ ਆਪਣਾ ਆਫਲਾਈਨ ਕੰਮ ਵੀ ਹੈਗਾ, ਅਤੇ ਉਹਨਾਂ ਦੇ ਵਿੱਚੋਂ ਚਾਰ ਚਾਰ ਸੂਟ ਹੁੰਦੇ ਆ, ਜੋ ਉਹਨਾਂ ਵਿੱਚੋਂ ਕੋਈ ਦੋ ਸੇਲ ਹੋ ਜਾਂਦੇ ਜਾਂ ਕਈ ਵਾਰ ਇੱਕ ਸੇਲ ਹੋ ਜਾਂਦਾ ਤਾਂ ਉਹ ਤਿੰਨ ਰਹਿ ਜਾਂਦੇ ਪਿੱਛੇ, ਅਤੇ ਇਸ ਕਰਕੇ ਫਿਰ ਆਪਾਂ ਪੂਰਾ ਸੈੱਟ ਨਹੀਂ ਤੁਹਾਨੂੰ ਦਿਖਾ ਪਾਉਂਦੇ, ਅਤੇ ਕਈ ਤਾਂ ਵਿੱਚ ਸੈੱਟ ਵੀ ਹੋਣਗੇ ਔਰ ਕਈ ਦੋ ਦੋ ਚਾਰ ਚਾਰ ਸੂਟ ਵੀ ਹੋਣਗੇ। ਅਤੇ ਲਓ ਜੀ, ਅੱਜ ਆਪਾਂ ਦਿਖਾਉਣੇ ਤੁਹਾਨੂੰ ਸੂਟ। ਅਗਰ ਕੋਈ ਵੀ ਸੂਟ ਕਿਸੇ ਭੈਣ ਨੂੰ ਵੀ ਪਸੰਦ ਆਉਂਦਾ ਤਾਂ ਪਲੀਜ਼ ਸਕਰੀਨਸ਼ਾਟ ਲੈ ਕੇ ਔਡਰ ਜਲਦੀ ਕਰਿਆ ਕਰੋ, ਕਿਉਂਕਿ ਕਈ ਭੈਣਾਂ ਦੋ ਦੋ ਤਿੰਨ ਤਿੰਨ ਦਿਨ ਬਾਅਦ ਔਡਰ ਕਰਦੇ ਆ ਤਾਂ ਉਹ ਸੂਟ ਆਪਣੇ ਕੋਲੇ ਸੋਲਡ ਹੋ ਜਾਂਦਾ ਜੀ। ਇਸ ਕਰਕੇ ਪਲੀਜ਼ ਰਿਕੁਐਸਟ ਹੈ ਕਿ ਜਦੋਂ ਵੀ ਤੁਸੀਂ ਵੀਡੀਓ ਦੇਣੀ ਤਾਂ ਜਦੋਂ ਵੀ ਤੁਹਾਨੂੰ ਸੂਟ ਪਸੰਦ ਆ ਜਾਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਪਲੀਜ਼ ਉਹ ਉਸੇ ਟਾਈਮ ਹੀ ਔਡਰ ਕਰ ਦਿਆ ਕਰੋ। ਆਪਣੀ ਸੂਟ ਉਸ ਦਾ ਹੀ ਰੱਖਿਆ ਜਾਵੇਗਾ ਜੀ ਜੋ ਉਹਨਾਂ ਦੀ ਪੇਮੈਂਟ ਐਡਵਾਂਸ ਆਊਗੀ। ਅਤੇ ਪਲੀਜ਼ ਐਂ ਨਾ ਕਹਿ ਕੇ ਤੁਸੀਂ ਸੂਟ ਰਖਵਾਇਆ ਕਰੋ ਜੀ, ਆਹ ਵਾਲਾ ਸੂਟ ਸਾਡਾ ਰੱਖ ਦਿਓ। ਸੂਟ ਅਸੀਂ ਉਦੋਂ ਹੀ ਤੁਹਾਡਾ ਬੁੱਕ ਕਰਾਂਗੇ ਜਦੋਂ ਤੁਹਾਡੀ ਪੇਮੈਂਟ ਆਊਗੀ। ਹਾਂਜੀ, ਆਪਾਂ ਤੁਹਾਨੂੰ ਦਿਖਾਉਣੇ ਆ ਸੂਟ। ਅਤੇ ਲਓ ਜੀ, ਆਪਣਾ ਪਹਿਲਾ ਸੂਟ ਹੈ। ਹਾਂਜੀ, ਇਹ ਦੇਖੋ, ਇਹ ਆਪਣਾ ਪਹਿਲਾ ਸੂਟ ਹੈ। ਪੀਚ ਕਲਰ ਦੀ ਭੋਏ ਹੈ ਇਹਦੀ। ਇਸ ਤਰ੍ਹਾਂ ਦੇ ਵਿੱਚ ਸੰਤਰੀ ਰੰਗ ਦੇ ਫੁੱਲ ਆ ਜਾਂਦੇ, ਦੇਖੋ ਇਸ ਤਰ੍ਹਾਂ ਜੀ। ਛੋਟੇ ਛੋਟੇ ਬੂਟੀ ਹੈਗੀ ਹੈ, ਵਧੀਆ। ਕੋਈ ਕਈ ਭੈਣਾਂ ਛੋਟਾ ਪ੍ਰਿੰਟ ਤੇ ਵਿਰਲਾ ਪ੍ਰਿੰਟ ਪਸੰਦ ਕਰਦੀਆਂ ਨਾ, ਉਹਨਾਂ ਵਾਸਤੇ ਇਹ ਚੀਜ਼ ਵਧੀਆ ਹੈਗੀ। ਪੀਚ ਕਲਰ ਦੀ ਇਹਦੀ ਭੋਏ ਆ ਗਈ ਜੀ, ਇਸ ਤਰ੍ਹਾਂ ਔਰੇਂਜ ਕਲਰ ਦੇ ਫਲਾਵਰ ਆ ਗਏ, ਤੇ ਕਲਰ ਤੁਹਾਨੂੰ ਸੇਮ ਹੀ ਦਿਖ ਰਿਹਾ ਜਿੱਦਾਂ ਦਾ ਹੈਗਾ ਇਹਦਾ, ਵੀਡੀਓ 'ਚ ਸੇਮ ਹੀ ਦਿਖਾਈ ਦੇ ਰਿਹਾ ਕਲਰ। ਹਾਂਜੀ, ਬਹੁਤ ਸੋਹਣਾ ਸੂਟ ਹੈ। ਇਹ ਪਿਓਰ ਕਾਟਨ ਦਾ ਜੀ, ਕੋਈ ਲਾਂਭਾ ਨਹੀਂ ਇਹਦਾ, ਫੁੱਲ ਗਰੰਟੀ ਹੈ ਜੀ ਕੱਪੜੇ ਦੀ। ਪੂਰਾ ਹੰਡੂਗਾ ਤੇ ਪੂਰਾ ਵਧੀਆ, ਕੋਈ ਰੰਗ ਨਹੀਂ ਨਿਕਲਦਾ, ਕੋਈ ਸਿੱਜਦਾ ਨਹੀਂ, ਕੋਈ ਬੁਰ ਨਹੀਂ ਆਉਂਦਾ ਇਸ ਕੱਪੜੇ ਦੇ। ਮੇਨ ਤਾਂ ਆਪਾਂ ਨੂੰ ਬੁਰ ਦਾ ਹੁੰਦਾ ਜੀ, ਸੂਟ ਭਲਾਂ ਦੀ ਸਸਤਾ ਲੈ ਲਈਏ, ਭਲਾ ਕਿੱਦਾਂ ਹੀ ਲੈ ਲਈਏ, ਆਪਾਂ ਮਹਿੰਗਾ ਇਸ ਕਰਕੇ ਸੂਟ ਲੈਂਦੇ ਹਾਂ ਵੀ ਉਹ 'ਤੇ ਬੁਰ ਨਾ ਆਵੇ। ਜਦੋਂ ਕਿਸੇ ਵੀ ਕੱਪੜੇ 'ਤੇ ਬੁਰ ਆ ਜਾਂਦਾ ਨਾ, ਤਾਂ ਫਿਰ ਉਹ ਕਿੰਨਾ ਹੀ ਮਹਿੰਗਾ ਸੂਟ ਹੋਵੇ ਤਾਂ ਬਸ ਉਹ ਜੀਅ ਨਹੀਂ ਕਰਦਾ ਫਿਰ ਪਾਉਣ ਨੂੰ। ਦੇਖੋ, ਇਹ ਵਾਲਾ ਬਹੁਤ ਸੋਹਣਾ ਸੂਟ ਹੈਗਾ ਅਤੇ ਕੋਈ ਬੁਰ ਨਹੀਂ ਆਉਂਦਾ, ਕੋਈ ਕੁਛ ਨਹੀਂ। ਹਾਂਜੀ, ਇਹਦਾ ਰੇਟ ਹੈਗਾ ਚਾਰ ਸੌ ਰੁਪਏ, ਸ਼ਿਪਿੰਗ ਅਲੱਗ ਤੋਂ ਹੋਵੇਗੀ। ਚਾਰ ਸੌ ਰੁਪਏ ਦਾ ਰੇਟ ਹੈ ਜੀ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਪਿਓਰ ਕਾਟਨ ਦਾ ਸੂਟ ਹੈ ਜੀ, ਤੁਸੀਂ ਆਪਣੇ ਲਈ ਰਖਵਾ ਸਕਦੇ ਹੋ। ਆਪਣਾ ਅਗਲਾ ਸੂਟ ਦਿਖਾਉਣੇ ਆ। ਹਾਂਜੀ, ਦੇਖੋ, ਇੱਕ ਇਹ ਵਾਲਾ ਸੂਟ ਆ ਗਿਆ।
ਇਹ ਵੀ ਪਿਓਰ ਕਾਟਨ ਤੇ ਹੈ। ਹਾਂਜੀ, ਇਹ ਵੀ ਪਿਓਰ ਕਾਟਨ ਦਾ ਸੂਟ ਹੈ। ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ। ਦੇਖੋ ਇਸ ਤਰ੍ਹਾਂ ਇਹਦਾ ਆਫ ਵਾਈਟ ਔਰ ਪੀਚ ਕਲਰ ਦੀਆਂ ਲਾਈਨਾਂ ਜਿਹੀਆਂ ਆ ਜਾਂਦੀਆਂ ਵਿੱਚ। ਹਾਂਜੀ, ਤੇ ਇਸ ਤਰ੍ਹਾਂ ਇਹਦੇ ਇਹ ਇਹ ਰੈੱਡ ਨਹੀਂ ਹੈਗਾ ਜੀ, ਇਹ ਜਮਾ ਲਾਈਟ ਜਿਹਾ ਹੁੰਦਾ ਜਿਹੜਾ ਲਾਈਟ ਰੈੱਡ ਜਿਹਾ ਆਉਂਦਾ ਹੈਗਾ, ਡਾਰਕ ਨਹੀਂ ਇਹ ਵਾਲਾ ਫਲਾਵਰ। ਇਸ ਤਰ੍ਹਾਂ ਦੇ ਵਿੱਚ ਪ੍ਰਿੰਟ ਹੈ। ਹਾਂਜੀ, ਆਪਾਂ ਡਾਰਕ ਨਹੀਂ ਕਹਿ ਸਕਦੇ ਵੀ ਜ਼ਿਆਦਾ, ਜਿਵੇਂ ਕਈ ਭੈਣਾਂ ਕਹਿ ਦਿੰਦੀਆਂ ਵੀ ਇਹ ਤਾਂ ਗੂੜਾ ਜਾਂ ਲਾਲ ਬੂਟੀ ਜਾਂ ਕੁਛ ਵੀ, ਉੱਦਾਂ ਨਹੀਂ ਹੈਗਾ। ਬਹੁਤ ਸੋਹਣਾ ਪ੍ਰਿੰਟ ਹੈ ਇਹਦਾ, ਕਿਉਂਕਿ ਇਹ ਵਿੱਚ ਆਫ ਵਾਈਟ ਔਰ ਪੀਚ ਵੀ ਬਿਲਕੁਲ ਲਾਈਟ ਸ਼ੇਡ ਆ ਗਿਆ ਨਾ, ਥੋੜ੍ਹਾ ਜਿਹਾ ਡਾਰਕ ਪਾ ਕੇ ਤੇ ਸੂਟ ਬਹੁਤ ਸੋਹਣਾ ਲੱਗਿਆ ਇਹ ਬਣਿਆ ਗਾ। ਇਹਦੇ ਉੱਤੇ ਤੁਸੀਂ ਭਲਾ ਇਸ ਕਲਰ ਦੀ ਪਾਈਪਿੰਗ ਲਵਾ ਕੇ ਬਣਾ ਲਓ, ਭਲਾ ਦੀ ਤੁਸੀਂ ਪੀਚ ਕਲਰ ਦੀ ਪਾਈਪਿੰਗ ਲਵਾ ਕੇ ਬਣਾ ਲਓ। ਜੇ ਕਿਸੇ ਵੱਡੀ ਏਜ ਨੇ ਬਣਾਉਣਾ, ਪੀਚ ਕਲਰ ਦੀ ਪਾਈਪਿੰਗ ਲਾ ਕੇ ਬਣਵਾ ਸਕਦੇ ਹੋ। ਪਿਓਰ ਕਾਟਨ ਦਾ ਸੂਟ ਹੈ ਜੀ, ਪੂਰਾ ਸੋਫਟ ਕੱਪੜਾ। ਜਿਹੜੀਆਂ ਭੈਣਾਂ ਕਹਿ ਦਿੰਦੀਆਂ ਨਾ ਵੀ ਸਾਡੇ ਤੋਂ ਥੋੜ੍ਹੇ ਜਿਹੇ ਹਾਰਡ ਜਿਹੇ ਕੱਪੜੇ ਪੈਂਦੇ ਨਹੀਂਗੇ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਹੈ। ਪੂਰਾ ਮੁਲਾਇਮ ਕੱਪੜਾ ਜੀ, ਮਲਾਈ ਵਰਗਾ ਹੈ। ਜੇ ਤੁਸੀਂ ਲੈਣਾ ਤਾਂ ਤੁਸੀਂ ਆਪਣੇ ਲਈ ਸੂਟ ਰਖਵਾ ਸਕਦੇ ਹੋ ਜੀ। ਇਹਦਾ ਰੇਟ ਹੈਗਾ ਜੀ ਚਾਰ ਸੌ ਪੰਜਾਹ ਰੁਪਏ, ਸ਼ਿਪਿੰਗ ਫਰੀ ਹੈ ਜੀ ਇਹਦੀ। ਚਾਰ ਸੌ ਪੰਜਾਹ ਰੁਪਏ ਦਾ ਰੇਟ ਹੈ, ਸ਼ਿਪਿੰਗ ਇਹਦੀ ਫਰੀ ਹੋਊਗੀ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਚਾਰ ਸੌ ਪੰਜਾਹ ਰੁਪਏ ਤੁਹਾਡੇ ਤੱਕ ਸੂਟ ਪਹੁੰਚ ਜਾਊਗਾ ਜੀ ਇਹ ਵਾਲਾ। ਹਾਂਜੀ, ਇੱਕ ਇਹ ਵਾਲਾ ਸੂਟ ਹੈ, ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ, ਦੇਖੋ ਇਹ ਵਾਲਾ। ਹਾਂਜੀ, ਆਪਣੇ ਕੋਲੇ ਸੂਟ ਰੇਂਜ ਬਹੁਤ ਘੱਟ ਹੋਊਗੀ ਜੀ ਆਪਣੇ ਕੋਲੇ ਤੁਸੀਂ। ਹਾਂਜੀ, ਮੇਰੀ ਗਰੰਟੀ ਹੈ ਜੀ ਤੁਹਾਨੂੰ, ਆਪਣੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ 'ਤੇ ਸੂਟ ਹੁੰਦੇ ਸਾਡੇ ਕੋਲ ਜਿਹੜੇ ਦਿਖਾਉਣੇ ਅਸੀਂ, ਕਿਉਂਕਿ ਸਾ ਸਾਨੂੰ ਨਾ ਕੋਈ ਐਂ ਹੁੰਦਾ ਜੀ ਅਸੀਂ ਸੌ ਰੁਪਈਆ ਕਮਾਈ ਕਰ ਗਏ ਸੂਟ 'ਚੋਂ, ਜਾਂ ਅਸੀਂ ਦੋ ਸੌ ਰੁਪਈਆ ਕਮਾਈ ਕਰ ਗਏ ਜਾਂ ਡੇਢ ਸੌ ਰੁਪਈਆ ਕਮਾਈ। ਸਾਨੂੰ ਐਂ ਹੁੰਦਾ ਵੀ ਜਿਹੜੇ ਤੀਹ ਚਾਲੀ ਰੁਪਏ ਆਪਦੇ ਕਮਾਉਣੇ ਆ ਹੈ ਨਾ, ਆਪਦੇ ਹੱਕ ਦੇ ਮਿਹਨਤ ਕਰਦੇ ਆ ਅਕਸਰ ਆਪਾਂ ਵੀ, ਤਾਂ ਬਸ ਸਾਨੂੰ ਐਂ ਹੁੰਦਾ ਵੀ ਸਾਨੂੰ ਚੱਲ ਚਾਲੀ ਰੁਪਏ ਪੰਜਾਹ ਰੁਪਏ ਸੂਟ ਮਗਰ ਬਚੀ ਜਾਣ, ਜੋ ਹੀ ਬਹੁਤ ਹੁੰਦਾ ਗਾ। ਅਤੇ ਇਸ ਕਰਕੇ ਆਪਣਾ ਸੂਟ ਦਾ ਰੇਟ ਸਭ ਨਾਲੋਂ ਘੱਟ ਰਹੂਗਾ ਜੀ। ਬਾਜ਼ਾਰ 'ਚ ਇਹਦੇ ਨਾਲ ਦਾ ਸੂਟ ਪੰਜ ਸੌ ਤੋਂ ਘੱਟ ਨਹੀਂ ਦਿੰਦੇ ਜੀ ਤੁਹਾਨੂੰ। ਆਹ ਦੇਖੋ ਕਿੰਨਾ ਸੋਹਣਾ ਸੂਟ ਹੈਗਾ, ਪਿਓਰ ਕੋਟਨ ਦਾ ਸੂਟ ਹੈਗਾ ਅਤੇ ਬਿਲਕੁਲ ਸੋਫਟ ਕੱਪੜਾ ਹੈਗਾ ਅਤੇ ਫੁੱਲ ਗਰੰਟੀ ਹੈ ਜੀ ਕੱਪੜੇ ਦੀ, ਹੰਢਣ ਦੀ, ਸਿੱਜਣ ਦੀ, ਕੁਛ ਵੀ ਹੁੰਦੀ ਹੈ ਨਾ। ਦੇਖੋ ਬਹੁਤ ਸੋਹਣਾ ਕੱਪੜਾ ਹੈਗਾ। ਇਹਦਾ ਰੇਟ ਹੈਗਾ ਜੀ ਚਾਰ ਸੌ ਰੁਪਏ, ਸ਼ਿਪਿੰਗ ਅਲੱਗ ਤੋਂ ਹੋਵੇਗੀ। ਚਾਰ ਸੌ ਰੁਪਏ ਦਾ ਰੇਟ ਹੈ ਜੀ, ਸ਼ਿਪਿੰਗ ਅਲੱਗ ਤੋਂ ਹੋਵੇਗੀ। ਚਾਰ ਸੌ ਸੱਠ ਰੁਪਏ 'ਚ ਸਿੰਗਲ ਸੂਟ ਤੁਹਾਡੇ ਤੱਕ ਪਹੁੰਚ ਜੂਗਾ ਜੀ। ਚਾਰ ਸੌ ਰੁਪਏ ਦਾ ਰੇਟ ਹੈ। ਦੇਖੋ ਬਹੁਤ ਸੋਹਣਾ ਸੂਟ ਹੈ। ਜੇ ਕਿਸੇ ਭੈਣ ਨੂੰ, ਇਹਦਾ ਬਰਾਊਨ ਕਲਰ ਹੈ ਜੀ, ਇਹ ਵਾਲਾ ਬਰਾਊਨ ਕਲਰ ਹੈ, ਬਹੁਤ ਸੋਹਣਾ। ਜਿੱਦਾਂ ਉਹ ਵੂਡਨ ਦਾ ਕੰਮ ਜਾਂ ਨਹੀਂ ਆਉਂਦਾ, ਵੂਡਨ 'ਤੇ ਆਉਂਦਾ ਹੁੰਦਾ ਕੰਮ ਹੈ ਨਾ, ਸਨਮਾਈਕਾ ਹੁੰਦਾ ਇਸ ਤਰ੍ਹਾਂ। ਵੇਖੋ ਵਿੱਚ ਪ੍ਰਿੰਟ ਜਿਹਾ ਬਣਿਆ ਵਾ ਅਤੇ ਉਸ ਤਰ੍ਹਾਂ ਵਿੱਚ ਇਹਦੇ ਹੈਗਾ ਪ੍ਰਿੰਟ ਜਿਹਾ। ਬਹੁਤ ਸੋਹਣਾ ਸੂਟ ਹੈ, ਦੇਖੋ ਨੇੜੇ ਤੋਂ ਦਿਖਾ ਦਿੰਦੀ ਹਾਂ ਤੁਹਾਨੂੰ ਮੈਂ। ਬਹੁਤ ਸੋਹਣਾ ਸੂਟ ਹੈ ਵਾਲਾ। ਹਾਂਜੀ, ਜੇ ਤਾਂ ਕਿਸੇ ਭੈਣ ਨੂੰ ਪਸੰਦ ਹੈ ਤਾਂ ਸੂਟ ਤੁਸੀਂ ਆਪਣੇ ਲਈ ਰਖਵਾ ਸਕਦੇ ਹੋ ਇਹ ਵਾਲਾ। ਹਾਂਜੀ, ਦੇਖੋ ਇੱਕ ਇਹ ਵਾਲਾ ਕਲਰ ਆ ਗਿਆ ਆਪਣੇ ਕੋਲੇ। ਇਹ ਗ੍ਰੇ ਕਲਰ ਗ੍ਰੇ ਕਲਰ ਹੈ ਜੀ ਇਹ ਵਾਲਾ। ਇਹ ਨਾ ਆਪਣੇ ਕੋਲੇ ਮੈਚਿੰਗ ਸੂਟ ਆਏ ਸੀਗੇ ਜੀ, ਇਹ 'ਚ ਚਾਰ ਰੰਗ ਆਏ ਸੀ, ਮੈਚਿੰਗ ਸੂਟ ਆਏ ਸੀ ਆਪਣੇ ਕੋਲ। ਮਤਲਬ ਆਪਾਂ ਮੰਗਾਇਆ ਸੀਗਾ ਪੰਜ ਪੰਜ ਮੀਟਰ, ਜਿਵੇਂ ਦੋ ਦੋ ਸੂਟਾਂ ਦਾ ਮਿਲਿਆ ਸੀਗਾ ਸਾਨੂੰ ਇਹ। ਅਤੇ ਜਿਵੇਂ ਇਹ ਬੋਟਮ ਸੀਗੀ, ਇਹ ਵੀ ਪੰਜ ਮੀਟਰ ਸੀਗਾ, ਢਾਈ ਢਾਈ ਮੀਟਰ ਦੋ ਸਲਵਾਰਾਂ ਦਾ ਸੀਗਾ ਕੱਪੜਾ ਇਹ। ਜਿਹੜਾ ਇਹਦੇ ਨਾਲ ਸ਼ਰਟ ਸੀ, ਉਹਦੇ 'ਤੇ ਥੋੜ੍ਹੇ ਵੱਡੇ ਫਲਾਵਰ ਸੀਗੇ, ਤਾਂ ਉਹ ਵੀ ਪੰਜ ਮੀਟਰ ਕੱਪੜਾ ਸੀ। ਉਹ ਉਹ ਆਪਣੇ ਤੋਂ ਨਾ ਆਲ ਓਵਰ ਹੀ ਲੈ ਲਿਆ ਕਿਸੇ ਨੇ, ਅਤੇ ਤਾਂ ਕਰਕੇ ਫਿਰ ਜਿਹੜਾ ਬੋਟਮ ਦਾ ਸੀ ਪੰਜ ਮੀਟਰ, ਉਹ ਇਹ ਵਾਲਾ ਰਹਿ ਗਿਆ। ਇਹ ਵੀ ਅਸੀਂ ਆਲ ਓਵਰ ਸੂਟ 'ਚ ਹੀ ਵਿਕ ਜੂਗਾ ਜੀ ਇਹ ਸਾਡਾ।
ਤਾਂ ਕਰਕੇ ਅਸੀਂ ਐਵੇਂ ਦੇ ਦਿੰਦੇ ਹੁੰਦੇ ਹਾਂ ਜੇ ਕੋਈ ਆਲ ਓਵਰ ਇਸ ਤਰ੍ਹਾਂ ਮੰਗਦਾ ਹੈਗਾ ਤਾਂ। ਅਤੇ ਹਾਂਜੀ, ਇਹ ਵਾਲਾ ਦੇਖੋ, ਇਹ ਵਾਲਾ ਸੂਟ ਵੀ ਬਹੁਤ ਸੋਹਣਾ, ਜੇ ਕਿਸੇ ਭੈਣ ਨੂੰ ਪਸੰਦ ਹੈ। ਪਿਓਰ ਕਾਟਨ 'ਤੇ ਹੈਗਾ ਜੀ ਇਹ ਵਾਲਾ। ਕੋਈ ਰੰਗ ਨਹੀਂ ਖਰਾਬ ਹੁੰਦਾ, ਕੋਈ ਕੁਛ ਨਹੀਂ ਹੁੰਦਾ ਜੀ। ਵਾਸ਼ ਕਰੇ ਤੋਂ ਬਾਅਦ ਵੀ ਇੱਦਾਂ ਹੀ ਰਹੂਗਾ, ਤੁਸੀਂ ਹੈਂਡ ਵਾਸ਼ ਕਰ ਸਕਦੇ ਹੋ। ਬਹੁਤ ਵਧੀਆ ਕੱਪੜਾ ਹੈਗਾ, ਮਸ਼ੀਨ 'ਚ ਧੋ, ਭਲਾ ਹੱਥਾਂ 'ਤੇ ਧੋ, ਕੋਈ ਉਲਾਂਭਾ ਨਹੀਂ ਕੱਪੜੇ ਦਾ। ਹਾਂਜੀ, ਇਹਦਾ ਰੇਟ ਹੈਗਾ ਚਾਰ ਸੌ ਰੁਪਏ, ਸ਼ਿਪਿੰਗ ਅਲੱਗ ਤੋਂ ਆ। ਚਾਰ ਸੌ ਰੁਪਏ ਦਾ ਰੇਟ ਹੈ। ਜੇ ਕਿਸੇ ਭੈਣ ਨੂੰ ਪਸੰਦ ਆ ਤਾਂ ਤੁਸੀਂ ਲੈ ਸੂਟ ਲੈ ਸਕਦੇ ਹੋ। ਹਾਂਜੀ, ਅਗਲਾ ਸੂਟ ਦਿਖਾਉਣਾ ਤੁਹਾਨੂੰ। ਹਾਂਜੀ, ਇਹ ਬਲੂ ਕਲਰ ਦਾ ਸੂਟ ਹੈ। ਦੇਖੋ, ਇਸ ਤਰ੍ਹਾਂ ਇਹਦੇ ਵਿੱਚ ਫਲਾਵਰ ਆ ਗਏ ਫਰੋਜੀ ਕਲਰ ਦੇ, ਲਾਈਟ ਫਰੋਜੀ, ਤੇ ਇਸ ਤਰ੍ਹਾਂ ਦੀ ਬਾਟਮ ਆ ਗਈ। ਦੇਖੋ, ਇਹ ਵਾਲੀ ਇਹਦੀ ਬਾਟਮ ਹੈ, ਇਹ ਵਾਲਾ ਸ਼ਰਟ ਹੈ ਜੀ। ਪਿਓਰ ਕੈਮਰਿਕ ਦਾ ਸੂਟ ਹੈ ਜੀ ਇਹ ਵਾਲਾ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਚਾਰ ਸੌ ਦਾ ਸੂਟ ਹੈ ਜੀ ਇਹ। ਜੇ ਕਿਸੇ ਭੈਣ ਨੂੰ ਪਸੰਦ ਹੈ, ਸ਼ਿਪਿੰਗ ਅਲੱਗ ਤੋਂ ਹੋਵੇਗੀ। ਚਾਰ ਸੌ ਦਾ ਸੂਟ ਹੈ ਜੀ। ਜੇ ਕਿਸੇ ਭੈਣ ਨੂੰ ਪਸੰਦ ਹੈ, ਸਕਰੀਨਸ਼ਾਟ ਲਓ ਤੇ ਆਪਣੇ ਲਈ ਸੂਟ ਰਖਵਾਓ। ਹਾਂਜੀ, ਅਗਲਾ ਸੂਟ ਦਿਖਾਉਣਾ ਤੁਹਾਨੂੰ। ਮੈਚਿੰਗ ਸੂਟ ਹੈ। ਹਾਂਜੀ, ਪਿਓਰ ਕੈਮਰਿਕ ਦੇ ਸੂਟ ਹੈ ਇਹ ਵਾਲੇ, ਮੈਚਿੰਗ ਸੂਟ ਹੈ ਜੀ ਇਹ। ਦੇਖੋ, ਇਸ ਤਰ੍ਹਾਂ ਇਹ ਬਹੁਤ ਸੋਹਣਾ ਪ੍ਰਿੰਟ ਹੈ ਤੇ ਬਹੁਤ ਸੋਹਣਾ ਰੰਗ ਹੈ। ਹਾਂਜੀ, ਇਹ ਵੱਡੇ ਪਣੇ ਦਾ ਹੁੰਦਾ ਗਾ ਕੱਪੜਾ। ਜਿਵੇਂ ਵੱਡੇ ਪਣੇ ਦਾ ਆਮ ਡੇਢ ਮੀਟਰ ਹੀ ਦਿੰਦੇ ਆ, ਇਹ ਪੌਣੇ ਦੋ ਮੀਟਰ ਹੁੰਦਾ ਜੀ। ਇਹਦੀ ਕੱਟ ਪੌਣੇ ਦੋ ਮੀਟਰ ਹੋਊਗੀ। ਦੋ ਮੀਟਰ ਦਾ ਭਲਾ ਨਿਕਲਿਆ ਵੀ, ਪਰ ਡੇਢ ਮੀਟਰ ਨਿਕਲਦੀ ਜਾਂ ਪੌਣੇ ਦੋ ਨਿਕਲੂਗੀ। ਹਾਂਜੀ, ਇਹ ਵੱਡੇ ਪਣੇ ਦਾ ਹੁੰਦਾ ਗਾ। ਤੇ ਇਹ ਵਾਲੀ ਇਹਦੀ ਬਾਟਮ ਆ ਗਈ। ਇੰਨੇ ਹੀ ਬਾਟਮ ਦਾ ਕੱਪੜਾ ਹੋਊ, ਬਾਟਮ ਦਾ ਦੋ ਮੀਟਰ ਕੱਪੜਾ ਹੋਊਗਾ ਇਹਦਾ। ਇਹ ਵੱਡੇ ਪਣੇ ਦੀ ਹੁੰਦੀ ਹੈ ਜੀ। ਨਹੀਂ, ਆਮ ਵੱਡੇ ਪਣੇ ਦੀ ਨਾ ਬਾਟਮ ਦੀ ਜਿਹੜੀ ਉਹ ਡੇਢ ਮੀਟਰ ਦੀ ਜਾਂ ਪੌਣੇ ਦੋ ਮੀਟਰ ਦੀ ਦਿੰਦੇ ਆ। ਇਹ ਵਾਲੀ ਦੋ ਮੀਟਰ ਦੀ ਬਾਟਮ ਹੈ, ਦੇਖੋ। ਹਾਂਜੀ, ਇਹ ਵਾਲਾ ਹੈਗਾ ਬਰਾਊਨ ਕਲਰ, ਸੌਰੀ ਕੌਫੀ, ਹਾਂਜੀ, ਕੌਫੀ ਸ਼ੇਡ। ਤੇ ਇਹ ਇਹ ਵਾਲਾ ਹੈਗਾ ਦੇਖੋ ਪੀਲੇ ਰੰਗ ਦਾ, ਤੇ ਇਹਦੇ ਵਿੱਚ ਨਾ ਕੌਫੀ ਆਹ ਚੀਜ਼ ਹੈਗੀ ਇਹਦੇ ਵਿੱਚ ਬਣਿਆ ਵਾ, ਵਿੱਚ ਬੂਟੀ, ਫਲਾਵਰ ਦੇ ਵਿੱਚ ਬੂਟੀ ਜਿਹੀ ਬਣੀ ਵੀ ਹੈ ਕੌਫੀ ਕਲਰ ਦੀ, ਔਰ ਪੱਤੀਆਂ ਦੇ ਵਿੱਚ ਵੀ ਸਾਰਾ ਕੌਫੀ ਕਲਰ ਹੀ ਹੈ ਜਿਹੜਾ ਵੀ ਜਿੰਨਾ ਵੀ ਹੈਗਾ। ਇਸ ਕਰਕੇ ਕੌਫੀ ਕਲਰ ਦੀ ਇਹਦੇ ਨਾਲ ਬਾਟਮ ਹੈਗੀ ਹੈ। ਜੇ ਕਿਸੇ ਭੈਣ ਨੂੰ ਪਸੰਦ ਹੈ ਤਾਂ ਇਹਦਾ ਰੇਟ ਹੈਗਾ ਜੀ ਚਾਰ ਸੌ ਰੁਪਏ, ਸ਼ਿਪਿੰਗ ਅਲੱਗ ਤੋਂ ਹੋਵੇਗੀ। ਚਾਰ ਸੌ ਰੁਪਏ ਦਾ ਰੇਟ ਹੈ ਜੀ, ਤੇ ਤੁਸੀਂ ਇਹ ਸੂਟ ਰਖਵਾ ਸਕਦੇ ਹੋ ਆਪਣੇ ਲਈ। ਬਹੁਤ ਸੋਹਣਾ ਸੂਟ ਹੈ ਜੀ ਇਹ ਵਾਲਾ ਵੀ। ਆਪਣਾ ਅਗਲਾ ਸੂਟ ਦਿਖਾਉਣਾ ਤੁਹਾਨੂੰ। ਇਹ ਵੀ ਬਹੁਤ ਸੋਹਣਾ ਸੂਟ ਹੈਗਾ। ਦੇਖੋ, ਇਹਨੂੰ ਕੋਈ ਵੀ ਭੈਣ ਪਾ ਸਕਦੀ ਹੈ, ਭਲਾਂ ਦੀ ਪਚਵੰਜਾ ਸਾਲ ਦੀ ਪਾਓ ਤੇ ਭਲਾਂ ਦੀ ਵੀਹ ਪੱਚੀ ਸਾਲ ਦਾ ਪਾਓ ਕੁੜੀ ਪਾਵੇ, ਹੈ ਨਾ। ਦੇਖੋ, ਬਹੁਤ ਸੋਹਣਾ ਸੂਟ ਹੈ ਇਹ। ਇਹਦਾ ਪ੍ਰਿੰਟ ਇੱਦਾਂ ਦਾ ਜੀ, ਰੰਗ ਰੁੰਗ ਜਿਹਾ ਇਹਦਾ ਐਵੇਂ ਦਾ ਵੀ ਇਹਨੂੰ ਕੋਈ ਵੀ ਪਾ ਸਕਦਾ। ਜਿਵੇਂ ਅੱਜ ਕੱਲ੍ਹ ਕੁੜੀਆਂ ਲਾਈਟ ਕਲਰ ਪਸੰਦ ਕਰਦੀਆਂ, ਹੈ ਨਾ, ਤਾਂ ਇਹ ਉਹ ਕੁੜੀਆਂ ਵੀ ਪਾ ਸਕਦੀਆਂ। ਅਤੇ ਜੇ ਮਤਲਬ ਵੀ ਮਤਲਬ ਪਚਵੰਜਾ ਸਾਲ ਦੀ, ਪੰਜਾਹ ਸਾਲ ਦੀ ਲੇਡੀ ਪਾਉਣਾ ਚਾਹੁੰਦੀ ਹੈ ਤਾਂ ਉਹ ਵੀ ਇਹ ਸੂਟ ਪਾ ਸਕਦੇ ਆ, ਕਿਉਂਕਿ ਇਹਦਾ ਕਲਰ ਬਹੁਤ ਸੋਹਣਾ ਪ੍ਰਿੰਟ ਹੈ ਅਤੇ ਬਹੁਤ ਸੋਹਣੇ ਕਲਰ ਹੈਗੇ। ਸਾਰੇ ਸਰਦਾਰੀ ਜਿਹੇ ਕਲਰ ਇਹਦੇ ਵਿੱਚ, ਐਂ ਜਾਣੀ ਭੜਕੀਲੇ ਜਿਹੇ ਕਲਰ ਨਹੀਂ ਹੈਗੇ। ਆਫ ਵਾਈਟ ਬਾਟਮ ਹੈ ਜੀ। ਬਾਟਮ ਦੇ ਵਿੱਚ ਵੀ ਇਸ ਤਰ੍ਹਾਂ ਸੈਲਫ ਬਣਿਆ ਵਾ। ਦੇਖੋ, ਨੇੜੇ ਤੋਂ ਤੁਹਾਨੂੰ ਦਿਖਾ ਦਿੰਦੇ ਹਾਂ। ਇਸ ਤਰ੍ਹਾਂ ਵਿੱਚ ਇਹਦੇ ਸੈਲਫ ਬਣਿਆ ਵਾ ਬਾਟਮ 'ਚ। ਇਹ ਵੀ ਬਹੁਤ ਸੋਹਣਾ ਸੂਟ ਹੈ ਜੀ। ਇਹਦਾ ਰੇਟ ਹੈਗਾ, ਹਾਂਜੀ, ਇਹਦਾ ਰੇਟ ਹੈਗਾ ਚਾਰ ਸੌ ਰੁਪਏ। ਜੇ ਕਿਸੇ ਭੈਣ ਨੂੰ ਪਸੰਦ ਆ, ਚਾਰ ਸੌ ਰੁਪਏ ਦਾ ਰੇਟ ਹੈ, ਸ਼ਿਪਿੰਗ ਅਲੱਗ ਤੋਂ ਹੋਵੇਗੀ। ਜੇ ਕਿਸੇ ਨੂੰ ਵੀ ਪਸੰਦ ਹੈ ਤਾਂ ਸੂਟ ਆਪਣੇ ਲਈ ਰਖਵਾ ਸਕਦੇ ਹੋ। ਚਾਰ ਸੌ ਰੁਪਏ ਦਾ ਰੇਟ ਹੈ ਜੀ ਇਹ। ਇਹਦੇ ਨਾਲ ਦਾ ਸੂਟ ਤੁਹਾਨੂੰ ਬਾਜ਼ਾਰ 'ਚੋਂ ਪੰਜ ਸੌ, ਸਾਢੇ ਪੰਜ ਸੌ ਤੋਂ ਘੱਟ ਨਹੀਂ ਮਿਲਦਾ ਜੀ। ਹਾਂਜੀ, ਇਹ ਡਿ ਆਪਣੇ ਆ ਗਏ ਡਿਜੀਟਲ ਪ੍ਰਿੰਟ ਦੇਖੋ।
ਇਹ ਵੀ ਬਹੁਤ ਵਧੀਆ ਕੱਪੜਾ ਜੀ ਇਹਦਾ। ਇੰਨਾ ਹਰ ਗਰਮੀ 'ਚ ਅਸੀਂ ਇੰਨਾ ਕੱਪੜਾ ਸੇਲ ਕਰਦੇ ਹਾਂ ਨਾ ਇਹ ਵਾਲਾ ਵੀ ਹੱਥੋਂ ਹੱਥ ਵਿਕਦਾ ਜੀ ਇਹ ਵਾਲਾ ਸੂਟ। ਨਾ ਇਹ ਤੇ ਬੁਰਾ ਆਵੇ, ਨਾ ਇਹ ਸਿੱਜੇ, ਨਾ ਇਹ ਖਰਾਬ ਹੋਵੇ ਜੀ। ਬਹੁਤ ਇਹ ਸੌਫਟ ਇਹ ਇੰਨਾ ਵੀ ਐ ਮਲਾਈ ਵਰਗਾ ਕੱਪੜਾ ਦੇਖੋ, ਬਹੁਤ ਸੋਹਣਾ ਪੂਰਾ ਸੌਫਟ ਕੱਪੜਾ ਹੈਗਾ। ਐਵੇਂ ਨਹੀਂ ਹੈਗਾ ਵੀ ਬਾਅਦ 'ਚ ਖਰਾਬ ਹੋ ਜਾਊਗਾ, ਹਾਰਡ ਜੇ ਹੋ ਜਾਊਗਾ ਜਾਂ ਇਸ ਤਰ੍ਹਾਂ। ਬਿਲਕੁਲ ਪੋਲਾ ਕੱਪੜਾ ਦੇਖੋ, ਇਸ ਤਰ੍ਹਾਂ ਇਹਦਾ ਪ੍ਰਿੰਟ ਹੈਗਾ। ਬਹੁਤ ਸੋਹਣਾ ਸੂਟ ਹੈ ਜੀ ਇਹ ਹੈਗਾ। ਗ੍ਰੇ ਕਲਰ ਤੇ ਥੋੜਾ ਡਾਰਕ ਗ੍ਰੇ ਦੀ ਭੋਏ ਆ ਜਾਂਦੀ ਹੈ ਇਹਦੀ। ਇਸ ਤਰ੍ਹਾਂ ਦੇ ਵਿੱਚ ਪੱਤੀਆਂ ਜਿਹੀਆਂ ਬਣੀਆਂ ਹੋਈਆਂ। ਪੰਜ ਸੌ ਪੰਜਾਹ ਰੁਪਏ ਰੇਟ ਹੈ, ਪੰਜ ਸੌ ਪੰਜਾਹ ਰੁਪਏ ਰੇਟ ਹੈ ਜੀ ਇਹਦਾ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਇਹ ਸੱਤ ਸੌ ਪੰਜਾਹ ਦੇ ਵਾਲੇ ਸੂਟ ਹੈ ਜੀ, ਜਿਹੜੇ ਸਾਢੇ ਸੱਤ ਸੌ ਦੇ ਬਾਜ਼ਾਰ 'ਚੋਂ ਤੁਹਾਨੂੰ ਮਿਲਦਾ, ਉਹ ਵਾਲੇ ਸੂਟ ਹੈ। ਇਹ ਪੰਜ ਸੌ ਪੰਜਾਹ ਰੁਪਏ ਦਾ ਰੇਟ ਹੈ। ਕਿਸੇ ਵੀ ਭੈਣ ਨੂੰ ਪਸੰਦ ਹੈ। ਇਹ ਬਾਜ਼ਾਰ 'ਚ ਤਾਂ ਜੀ ਟੂ ਬਾਈ ਟੂ ਕਹਿ ਕੇ ਵੇਚੀ ਜਾਂਦੇ ਆ, ਟੂ ਬਾਈ ਟੂ ਕਹਿ ਕੇ ਵੇਚਦੇ ਆ ਇਹ ਵਾਲਾ ਕੱਪੜਾ ਦੇਖੋ ਬਾਜ਼ਾਰ 'ਚ। ਤੇ ਇਹ ਬਹੁਤ ਸੋਹਣਾ ਸੂਟ ਹੈਗਾ, ਬਿਲਕੁਲ ਸੌਫਟ ਕੱਪੜਾ, ਪੰਜ ਸੌ ਪੰਜਾਹ ਰੁਪਏ ਰੇਟ ਹੈ ਜੀ ਇਹਦਾ। ਜਦੋਂ ਇਹਨੂੰ ਟੂ ਬਾਈ ਟੂ ਕਹਿ ਤਾ ਜੀ ਤਾਂ ਇਹ ਸਾਢੇ ਸੱਤ ਸੌ ਦਾ ਬਣ ਜਾਣਾ ਜੀ, ਸਿੱਧੀ ਗੱਲ ਹੈ। ਕਿਉਂਕਿ ਸਾਰੀਆਂ ਭੈਣਾਂ ਨੂੰ ਤਾਂ ਪਤਾ ਵੀ ਨਹੀਂ ਹੁੰਦਾ ਜੀ, ਮੇਰੇ ਵਰਗੇ ਵਿਚਾਰੀ ਜਾਂਦੀ ਉਹਨੂੰ ਆਖ ਦਿੰਦੇ ਟੂ ਬਾਈ ਟੂ ਹੈ ਜੀ ਇਹ ਵਾਲਾ, ਤੇ ਉਹ ਬਸ ਅਗਲਾ ਲੈ ਲੈਂਦਾ ਗਾ ਹਨਾ। ਦੇਖੋ ਇੱਕ ਇਹ ਚੀਜ਼ ਆ ਗਈ, ਪਿਓਰ ਕੈਮਰਿਕ ਦੇ ਸੂਟ ਹੈ ਜੀ ਇਹ ਵਾਲੇ। ਇਹਦਾ ਹੈਗਾ ਬਲੂ ਕਲਰ, ਦੇਖੋ ਭੋਏ ਆ ਗਈ, ਇਸ ਤਰ੍ਹਾਂ ਦੇ ਵਿੱਚ ਪ੍ਰਿੰਟ ਆ ਗਿਆ। ਇਹ ਵੀ ਬਹੁਤ ਸੋਹਣਾ ਸੂਟ ਹੈ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਇਹ, ਤਾਂ ਇਹਦਾ ਚਾਰ ਸੌ ਰੇਟ ਹੈ ਜੀ, ਸ਼ਿਪਿੰਗ ਅਲੱਗ ਤੋਂ ਹੋਵੇਗੀ। ਚਾਰ ਸੌ ਰੁਪਇਆ ਰੇਟ ਹੈ ਜੀ ਇਹਦਾ, ਸ਼ਿਪਿੰਗ ਅਲੱਗ ਤੋਂ ਹੋਵੇਗੀ। ਬਲੂ ਕਲਰ ਦੀ ਭੋਏ ਹੈ ਜੀ ਇਹਦੀ, ਬਹੁਤ ਸੋਹਣਾ ਸੂਟ ਹੈ ਵਾਲਾ। ਪੰਜ ਮੀਟਰ ਦਾ ਕੱਪੜਾ ਤੁਹਾਨੂੰ ਦੇਵਾਂਗੇ, ਪੰਜ ਮੀਟਰ, ਪੰਜ ਮੀਟਰ ਦੀ ਕੱਟ ਹੈ ਜੀ ਇਹਦੀ ਪੂਰੀ। ਹਾਂਜੀ, ਇੱਕ ਇਹ ਚੀਜ਼ ਆ ਗਈ ਦੇਖੋ, ਬਹੁਤ ਸੋਹਣਾ ਸਰਦਾਰੀ ਸੂਟ ਹੈ ਜੀ ਇਹ ਵਾਲਾ। ਕੋਈ ਵੀ ਆਪਣੇ ਬਜ਼ੁਰਗ ਜਿਵੇਂ ਪਚਵੰਜਾ ਸਾਲ ਦੇ, ਸੱਠ ਸਾਲ ਦੇ, ਪੰਜਾਹ ਸਾਲ ਦੇ ਹੈ ਨਾ, ਕੋਈ ਵੀ ਆਹ ਸੂਟ ਵੇਅਰ ਕਰ ਸਕਦੇ ਆ। ਇੰਨਾ ਸੋਹਣਾ ਕੱਪੜਾ ਤੇ ਇੰਨਾ ਸੋਹਣਾ ਪ੍ਰਿੰਟ ਹੈ ਜੀ, ਬਿਲਕੁਲ ਬਰੀਕ ਪ੍ਰਿੰਟ ਦੇਖੋ ਇਹਦਾ। ਲੈਮਨ, ਬਿਲਕੁਲ ਲਾਈਟ ਲੈਮਨ ਸ਼ੇਡ ਭੋਏ ਹੈ ਜੀ ਇਹਦੀ, ਬਿਲਕੁਲ ਲਾਈਟ ਲੈਮਨ ਜਿਹਾ ਨਹੀਂ ਹੁੰਦਾ, ਉੱਦਾਂ ਦੀ ਭੋਏ ਹੈਗੀ ਇਹਦੀ। ਤੇ ਵਿੱਚ ਗ੍ਰੇ ਕਲਰ ਦੀਆਂ ਬੂਟੀਆਂ ਆ ਗਈਆਂ, ਦੇਖ ਲੈ ਇਸ ਤਰ੍ਹਾਂ ਵਾਈਟ ਔਰ ਗ੍ਰੇ ਕਲਰ ਦੀਆਂ ਬੂਟੀਆਂ ਇਹਦੇ ਵਿੱਚ। ਦੇਖੋ ਨੇੜੇ ਤੋਂ ਦਿਖਾ ਦਿੰਦੇ ਹਾਂ ਤੁਹਾਨੂੰ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹਦਾ। ਹਾਂਜੀ, ਇਹਦਾ ਰੇਟ ਹੈਗਾ ਜੀ ਪੰਜ ਸੌ ਰੁਪਏ। ਜੇ ਕਿਸੇ ਭੈਣ ਨੂੰ ਪਸੰਦ ਹੈ, ਆਪਣੀ ਮਾਤਾ ਵਾਸਤੇ ਲੈਣਾ ਜਾਂ ਆਪਣੇ ਕਿਸੇ ਵੀ ਘਰ ਵੱਡੇ ਵਾਸਤੇ ਲੈਣਾ ਹੈ ਨਾ, ਜਿਵੇਂ ਪੰਜਾਹ ਸਾਲ ਦੇ, ਅੱਜ ਕੱਲ੍ਹ ਤਾਂ ਜੀ ਲਾਈਟ ਕਲਰ ਹਰ ਕੋਈ ਪਾਈ ਜਾਂਦਾ। ਭਲਾਂ ਦੀ ਪਚਵੰਜਾ ਸਾਲ ਦੇ ਪਾ ਲਓ ਅਤੇ ਭਲਾਂ ਦੀ ਵੀਹ ਸਾਲ ਦੇ, ਪੱਚੀ ਸਾਲ ਦੇ ਪਾ ਲਓ, ਭਲਾ ਪੈਂਤੀ ਸਾਲ ਦਾ ਪਾ ਲਓ ਹੈ ਨਾ, ਕਿਉਂਕਿ ਅੱਜ ਕੱਲ੍ਹ ਲਾਈਟ ਕਲਰ ਹੀ ਜ਼ਿਆਦਾ ਚੱਲਦੇ ਆ। ਬਹੁਤ ਸੋਹਣਾ ਸੂਟ ਹੈ ਜੀ, ਪੰਜ ਸੌ ਇਹਦਾ ਰੇਟ ਹੈ। ਜੇ ਕਿਸੇ ਭੈਣ ਨੂੰ ਪਸੰਦ ਹੈ ਤਾਂ ਇਹ ਵਾਲਾ ਸੂਟ ਤੁਸੀਂ ਆਪਣੇ ਲਈ ਰਖਵਾ ਸਕਦੇ ਹੋ। ਹਾਂਜੀ, ਦੇਖੋ ਇੱਕ ਇਹ ਵਾਲਾ ਕਲਰ ਆ ਗਿਆ ਆਪਣੇ ਕੋਲ। ਹਾਂਜੀ, ਮਸਟਰਡ ਕਲਰ ਹੈ, ਵਿੱਚ ਇਸ ਤਰ੍ਹਾਂ ਰੈੱਡ ਕਲਰ ਦੇ ਫਲਾਵਰ ਹੈਗੇ ਆ। ਪਿਓਰ ਕਾਟਨ ਦਾ ਸੂਟ ਹੈ ਜੀ, ਪਿਓਰ ਕਾਟਨ ਹੈਗੀ ਹੈ, ਕੋਈ ਮਿਕਸ ਧਾਗਾ ਨਹੀਂ ਵਿੱਚ ਇਹਦੇ, ਕੁਛ ਨਹੀਂ, ਪਿਓਰ ਕਾਟਨ ਦੇ ਸੂਟ ਨੇ ਇਹ ਵਾਲੇ।
ਇੰਨਾ ਸੌਫਟ ਕੱਪੜਾ ਜੀ, ਜਦੋਂ ਤੁਸੀਂ ਲਾਓਗੇ ਨਾ, ਤੁਸੀਂ ਹੰਢਾਓਗੇ ਤਾਂ ਫੇਰ ਹੀ ਤੁਹਾਨੂੰ ਕੱਪੜੇ ਦਾ ਪਤਾ ਲੱਗਦਾ। ਜਿੰਨਾ ਭੈਣਾਂ ਕੋਲ ਸਾਡਾ ਕੱਪੜਾ ਜਾਂਦਾ ਨਾ, ਉਹਨਾਂ ਨੂੰ ਪਤਾ ਹੈ ਵੀ ਅਸੀਂ ਕਿਹੜੀ ਜਿਹੜੀ ਚੀਜ਼ ਅਸੀਂ ਕਹਿਣੇ ਆ, ਜਿਹੜੀ ਚੀਜ਼ ਅਸੀਂ ਦਿਖਾਉਣੀ ਹੈ ਕਹਿ ਕੇ ਤੁਹਾਨੂੰ, ਉਹੀ ਚੀਜ਼ ਤੁਹਾਡੇ ਤੱਕ ਪਹੁੰਚਦੀ ਕਰਦੇ ਹਾਂ ਜੀ। ਐ ਨਹੀਂ ਹੈਗਾ ਵੀ ਆਪਾਂ ਵੀਡੀਓ 'ਚ ਕੁਛ ਤੁਹਾਨੂੰ ਹੋਰ ਦੱਸੀ ਜਾਂਦੇ ਹਾਂ, ਹੈ ਨਾ, ਕੱਪੜਾ ਬਾਅਦ 'ਚ ਕੁਛ ਹੋਰ ਨਿਕਲਦਾ। ਅਸੀਂ ਜਿਹੜੀ ਚੀਜ਼ ਤੁਹਾਨੂੰ ਦੱਸਾਂਗੇ ਨਾ, ਉਹੀ ਚੀਜ਼ ਤੁਹਾਡੇ ਤੱਕ ਪਹੁੰਚੂਗੀ। ਪਿਓਰ ਕੋਟਨ ਦਾ ਸੂਟ ਹੈ ਜੀ। ਐਵੇਂ ਅਸੀਂ ਝੂਠ ਬੋਲ ਕੇ ਕੀ ਕਰਾਂਗੇ, ਹੈ ਨਾ? ਉਹ ਤੁਹਾਡੇ ਤੁਸੀਂ ਤਾਂ ਦੇਖ ਹੀ ਲੈਣਾ, ਅਕਸਰ ਤਾਂ ਤੁਹਾਡੇ ਕੋਲ ਹੀ ਜਾਣੇ ਆ ਉਹ ਵਾਲੇ ਸੂਟ। ਇਸ ਕਰਕੇ ਅਸੀਂ ਜਿਹੜਾ ਕੁਛ ਕਹਿਣੇ ਆ ਜੀ, ਅਸੀਂ ਸਹੀ ਕਹਿਣੇ ਆ। ਜਿਹੜਾ ਕੱਪੜਾ ਹੁੰਦਾ ਆਪਾਂ ਸਹੀ ਦੱਸਦੇ ਹਾਂ। ਦੇਖੋ, ਇਹ ਵਾਲਾ ਸੂਟ ਹੈ ਜੀ, ਪਿਓਰ ਕੋਟਨ ਦੇ ਸੂਟ ਹੈ ਜੀ ਇਹ ਵਾਲਾ। ਚਾਰ ਸੌ ਇਹਦਾ ਰੇਟ ਹੈ ਜੀ। ਜੇ ਕਿਸੇ ਭੈਣ ਨੂੰ ਪਸੰਦ ਆ, ਚਾਰ ਸੌ ਰੇਟ ਹੈ ਇਹਦਾ, ਤਾਂ ਆਪਣੇ ਲਈ ਰਖਵਾ ਸਕਦੇ ਹਾਂ। ਵਧੀਆ ਗਰਮੀ 'ਚ ਐ ਪੂਰਾ ਪੂਰੀ ਗਰਮੀ 'ਚ ਵਧੀਆ ਪਾਉਣ ਵਾਲੇ ਸੂਟ ਹੈ ਜੀ ਇਹ ਵਾਲੇ। ਬਿਲਕੁਲ ਗਰਮੀ ਨਹੀਂ ਆਉਣੀ ਇਹਦੇ ਵਿੱਚ, ਇੰਨਾ ਸੌਫਟ ਕੱਪੜਾ ਹੈਗਾ। ਕਈ ਕੱਪੜਾ ਹੁੰਦਾ ਨਾ, ਜਦੋਂ ਵਾਸ਼ ਕਰ ਲੈਂਦੇ ਹਾਰਡ ਜਿਹਾ ਹੋ ਜਾਂਦਾ ਤਾਂ ਉਹ ਹੋਰ ਵੀ ਪਸੀਨਾ ਆਈ ਜਾਂਦਾ ਉਹਦੇ 'ਚ। ਇਹ ਉੱਦਾਂ ਦੇ ਕੱਪੜੇ ਨਹੀਂ ਹੈਗੇ ਜੀ, ਬਹੁਤ ਵਧੀਆ ਸੂਟ ਨੇ ਕੈਮਰਿਕ ਦੇ। ਹਾਂਜੀ, ਇੱਕ ਇਹ ਵਾਲਾ ਆ ਗਿਆ, ਇਹ ਵੀ ਪਿਓਰ ਕੋਟਨ ਦਾ ਸੂਟ ਹੈ। ਹਾਂਜੀ, ਇਹ ਵਾਲਾ ਵੀ ਪਿਓਰ ਕੋਟਨ ਦਾ ਸੂਟ ਹੈ, ਇਹ ਮੈਚਿੰਗ ਸੂਟ ਹੈ, ਦੇਖੋ ਇਸ ਤਰ੍ਹਾਂ। ਹਾਂਜੀ, ਵੱਡੇ ਪਣੇ ਦੇ ਸੂਟ ਹੈ ਜੀ ਇਹ ਵਾਲੇ। ਦੋ ਮੀਟਰ ਦੀ ਬਾਟਮ ਹੋਊਗੀ, ਦੋ ਮੀਟਰ ਦੇ ਸ਼ਰਟ ਹੋਊਗਾ, ਦੋ ਤੋਂ ਥੋੜ੍ਹਾ ਇੱਕ ਅੱਸੀ ਦਾ ਹੋਊਗਾ ਜੀ। ਇੱਕ ਅੱਸੀ ਦੀ ਬਾਟਮ ਹੋਊਗੀ ਤੇ ਇੱਕ ਅੱਸੀ ਦੇ ਇਹਦਾ ਸ਼ਰਟ ਹੋਊਗਾ। ਹਾਂਜੀ, ਇਹ ਵਾਲਾ ਇਹਦੇ ਨਾਲ ਇਸ ਤਰ੍ਹਾਂ ਪੈਰਟ ਕਲਰ ਦੀ ਬਾਟਮ ਆ ਗਈ ਤੇ ਬਲੈਕ ਕਲਰ ਦੀ ਭੋਏ ਹੈ ਇਹਦੀ, ਬਲੈਕ ਕਲਰ ਦੀ ਭੋਏ ਹੈ ਤੇ ਪੈਰਟ ਕਲਰ ਦੀ ਬਾਟਮ ਹੈ। ਹਾਂਜੀ, ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਇਹ ਵਾਲਾ ਤਾਂ ਚਾਰ ਸੌ ਦਾ ਇਹਦਾ ਰੇਟ ਹੈ ਜੀ। ਜੇ ਕਿਸੇ ਭੈਣ ਨੂੰ ਪਸੰਦ ਹੈ ਤਾਂ ਤੁਸੀਂ ਆਪਣੇ ਲਈ ਸੂਟ ਇਹ ਆਰਡਰ ਕਰ ਸਕਦੇ ਹੋ। ਚਾਰ ਸੌ ਰੁਪਏ ਇਹਦਾ ਰੇਟ ਹੈ ਜੀ, ਸ਼ਿਪਿੰਗ ਅਲੱਗ ਤੋਂ ਹੋਊਗੀ। ਬਹੁਤ ਸੋਹਣੇ ਸੂਟ ਹੈ ਜੀ, ਗਰਮੀ ਦਾ ਸਟੱਫ ਹੈ ਨਾ, ਬਹੁਤ ਵਧੀਆ ਸੂਟ ਨੇ ਇਹ ਵਾਲੇ। ਇੰਨੇ ਸੌਫਟ ਕੱਪੜੇ ਵੀ ਪਾਏ ਦਾ ਪਤਾ ਨਹੀਂ ਲੱਗਣਾ ਤੁਹਾਨੂੰ। ਆਪਣਾ ਅਗਲਾ ਸੂਟ ਦਿਖਾਉਣੇ ਆ। ਹਾਂਜੀ, ਇੱਕ ਇਹ ਵਾਲਾ ਕਲਰ ਹੈ ਇਹਦੇ 'ਚ, ਉਹਦੇ 'ਚ ਹੀ ਸੀਗਾ ਇਹ ਮੈਚਿੰਗ ਸੂਟਾਂ 'ਚ ਹੀ। ਹਾਂਜੀ, ਇੱਕ ਇਹ ਵਾਲਾ ਕਲਰ ਹੈ, ਦੇਖੋ ਇਸ ਤਰ੍ਹਾਂ ਇਹਦੇ ਨਾਲ ਪੀਚ ਕਲਰ ਦੀ ਬਾਟਮ ਹੈਗੀ ਆ ਤੇ ਇਹ ਵਾਲਾ ਇਹਦਾ ਸ਼ਰਟ ਹੈਗਾ, ਦੇਖੋ ਇਸ ਤਰ੍ਹਾਂ ਬਹੁਤ ਸੋਹਣਾ ਸੂਟ ਹੈ ਇਹ ਵੀ। ਹਾਂਜੀ, ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਇਹ ਚਾਰ ਸੌ ਦਾ ਰੇਟ ਹੈ ਜੀ ਇਹਦਾ, ਚਾਰ ਸੌ ਰੁਪਏ ਰੇਟ ਹੈ ਇਹਦਾ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਤੁਸੀਂ ਆਪਣੇ ਲਈ ਇਹ ਸੂਟ ਰਖਵਾ ਸਕਦੇ ਹੋ। ਹਾਂਜੀ, ਤੁਸੀਂ ਹੁਣ ਲੈ ਕੇ ਬਣਾਓਗੇ ਨਾ ਨਾ ਫੇਰ ਹੀ ਟੇਲਰ ਦਿੰਦੇ ਹੈਗੇ ਉਦੋਂ ਨੂੰ, ਜਦੋਂ ਨੂੰ ਪੂਰੀ ਗਰਮੀ ਆਊਗੀ। ਇਸ ਕਰਕੇ ਹੁਣੀ ਮੌਕਾ ਜੀ ਭੈਣਾਂ ਨੂੰ, ਜਲਦੀ ਤੋਂ ਜਲਦੀ ਲੈ ਕੇ ਨਾ ਸੂਟ ਆਪਣੇ ਤੇ ਆਪਣੇ ਆਪਣੇ ਬੁਟੀਕਾਂ 'ਤੇ ਦੇ ਦਿਓ ਜੀ। ਜੇ ਤੁਸੀਂ ਸਾਡੇ ਕੋਲੋਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਕਈ ਭੈਣਾਂ ਦੇ ਹੁਣ ਅਸੀਂ ਇੱਥੋਂ ਸਿਲਾਈ ਕਰਕੇ ਭੇਜਣੇ ਹੈਗੇ ਸੂਟ, ਆਰਡਰ ਆਏ ਆਪਣੇ ਕੋਲੇ, ਉਹਨਾਂ ਦੇ ਸਿਲਾਈ ਕਰਕੇ ਭੇਜਾਂਗੇ ਜੀ ਸੂਟ। ਅਤੇ ਤੁਹਾਡੇ ਨਾਲ ਵੀ ਵੀਡੀਓ ਕਰਾਂਗੇ ਆਪਾਂ ਸ਼ੇਅਰ ਜਦੋਂ ਸੂਟ ਉਹਨਾਂ ਦੇ ਰੈਡੀ ਹੋ ਗਏ। ਹਾਂਜੀ, ਵਰਕ 'ਤੇ ਲੱਗੇ ਹੋਏ ਆ ਕਈ ਸੂਟ ਬਾਹਰੋਂ ਹੈਗੇ ਆ, ਜਿਵੇਂ ਆਪਣੇ ਕੋਲੇ ਪੰਜ ਚਾਰ ਸੂਟ ਕੈਨੇਡਾ ਤੋਂ ਹੈਗੇ, ਜਿਵੇਂ ਉਹ ਵਰਕ ਕਰਨੇ ਕਰਨੇ ਆ ਹਜੇ, ਅਤੇ ਉਹ ਵਰਕ ਕਰਕੇ ਸਟਿਚ ਕਰਕੇ ਵੀ ਭੇਜਣੇ ਆ। ਹਾਂਜੀ, ਦੇਖੋ ਇੱਕ ਇਹ ਵਾਲਾ ਸੂਟ ਹੈਗਾ, ਇਹਦੇ ਨਾਲ ਸਕਾਈ ਬਲੂ ਬਾਟਮ ਲੱਗੀ ਹੋਈ ਹੈ ਅਤੇ ਇਸ ਤਰ੍ਹਾਂ ਇਹ ਕੌਫੀ ਭੋਏ ਹੈ ਇਹਦੇ ਵਿੱਚ ਅਤੇ ਵਿੱਚ ਆਹ ਵਾਲਾ ਪ੍ਰਿੰਟ ਆ ਗਿਆ। ਦੇਖੋ ਇਸ ਤਰ੍ਹਾਂ ਦੀ ਬਾਟਮ ਨਾਲ ਦਾ ਸਕਾਈ ਬਲੂ ਕਲਰ ਦਾ ਪ੍ਰਿੰਟ ਹੈ ਵਿੱਚ ਅਤੇ ਹਾਂ ਕੌਫੀ ਕਲਰ ਦੇ ਇਹਦੀ ਭੋਏ ਆ। ਦੇਖੋ ਇਸ ਤਰ੍ਹਾਂ ਇਹਦੀ ਬਾਟਮ ਹੈਗੀ ਆ। ਇਹਦਾ ਰੇਟ ਵੀ ਉਹੀ ਹੈ ਜੀ, ਜਿਹੜੇ ਮੈਚਿੰਗ ਸੂਟ ਤੁਹਾਨੂੰ ਦਿਖਾਏ ਆ ਨਾ ਸਾਰੇ, ਚਾਰ ਸੌ ਰੇਟ ਹੈ ਜੀ ਇਹਨਾਂ ਦਾ, ਚਾਰ ਸੌ ਇਹਦਾ ਰੇਟ ਹੈ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਕੱਪੜਾ ਪੂਰਾ ਹੋਊਗਾ ਜੀ, ਕੋਈ ਘੱਟ ਨਹੀਂ ਦਿੰਦੇ ਤੁਹਾਨੂੰ, ਤੁਹਾਡਾ ਵਧੀਆ ਸੂਟ ਬਣੂਗਾ ਪੂਰਾ। ਜੇ ਕਿਸੇ ਭੈਣ ਨੂੰ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਨਾ ਤੁਸੀਂ ਇਹ ਵਾਲਾ ਸੂਟ ਆਪਣੇ ਲਈ ਰਖਵਾ ਸਕਦੇ ਹੋ। ਵਾਲੇ ਸ਼ਿਮਰ ਦੇ ਸੂਟ ਆ ਗਏ, ਕਾਟਨ ਸ਼ਿਮਰ।
ਹਾਂਜੀ, ਇਹ ਬਹੁਤ ਸੋਹਣੇ ਸੂਟ ਸੀ ਜੀ। ਇਹ ਆਪਣੇ ਕੋਲੇ ਚਾਰ ਸੂਟ ਹੀ ਹਜੇ ਕੱਲ੍ਹ ਆਪਾਂ ਚਾਰ ਸੂਟ ਹੀ ਮਿਲੇ ਸੀ ਆਪਾਂ ਨੂੰ, ਆਪਣੇ ਕੋਲੇ ਦੋ ਰਹਿ ਗਏ ਜੀ, ਦੋ ਸੇਲ ਹੋ ਗਏ ਅੱਜ। ਦੇਖੋ, ਇਹ ਵੱਡੇ ਪਣੇ ਦਾ ਸੂਟ ਹੈ ਜੀ, ਪੂਰਾ ਕੱਪੜਾ ਹੋਊਗਾ ਪੂਰਾ ਵਧੀਆ। ਅਸੀਂ ਪਿਛਲੀ ਗਰਮੀ ਵੀ ਇਹਦੇ ਨਾਲ ਦੇ ਬਹੁਤ ਸੂਟ ਲੋਕਾਂ ਦੇ ਸਟਿਚ ਕੀਤੇ ਕਸਟਮਰਾਂ ਦੇ, ਤੇ ਪੂਰਾ ਵਧੀਆ ਕੱਪੜਾ ਬਣ ਸੂਟ ਬਣਦਾ। ਐ ਨਹੀਂ ਹੈਗਾ ਵੀ ਇਹ ਵੱਡੇ ਪਣੇ ਦਾ, ਕਈ ਭੈਣਾਂ ਕਹਿ ਦਿੰਦੀਆਂ ਮੇਰਾ ਕੱਦ ਜ਼ਿਆਦਾ, ਸਾਡਾ ਸੂਟ ਬਣੂਗਾ ਕਿ ਨਹੀਂ ਬਣੂਗਾ। ਇਹ ਬਹੁਤ ਵਧੀਆ ਸੂਟ ਬਣਦਾ ਜੀ। ਇਹਦੇ ਨਾਲ ਬੋਟਮ ਵੀ ਪੂਰੀ ਹੁੰਦੀ ਹੈ। ਦੇਖੋ, ਆਹ ਵਾਲੀ ਇਹਦੀ ਬੋਟਮ ਹੈਗੀ ਹੈ, ਪਿਓਰ ਕੈਮਰਿਕ ਦੀ ਬੋਟਮ ਲੱਗੀ ਹੈ ਜੀ, ਬੋਟਮ ਲੱਗੀ ਹੈ ਜੀ ਇਹਦੇ ਨਾਲ। ਤੇ ਦੇਖੋ, ਇਸ ਤਰ੍ਹਾਂ ਇਹਦਾ ਪ੍ਰਿੰਟ ਹੈ, ਕਿੰਨਾ ਸੋਹਣਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਹੈ ਜੀ, ਇੰਨੇ ਸਫਾਈ ਵਾਲਾ। ਦੇਖੋ, ਇਸ ਤਰ੍ਹਾਂ ਇਹਦੀ ਸ਼ਿਮਰ ਦਾ ਸੂਟ ਹੈ ਜੀ, ਇਹ ਕਾਟਨ ਸ਼ਿਮਰ ਦੇ ਸੂਟ ਨੇ। ਹਾਂਜੀ, ਤੇ ਇਹਦੇ 'ਚ ਆਪਣੇ ਕੋਲ ਇੱਕ ਕਲਰ ਹੋਰ ਆ, ਉਹਦਾ ਪ੍ਰਿੰਟ ਡਿਜ਼ਾਈਨ ਹੋਰ ਹੈਗਾ। ਕਲਰ ਡਿਜ਼ਾਈਨ ਵੀ ਅਲੱਗ ਹੋਊਗਾ ਇੱਕ ਤੇ ਪ੍ਰਿੰਟ ਵੀ ਅਲੱਗ ਹੋਊਗਾ। ਦੇਖੋ, ਇਹ ਵਾਲਾ ਆਪਣੇ ਕੋਲ ਸਿੰਗਲ ਕਲਰ ਹੀ ਹੈਗਾ। ਹਾਂਜੀ, ਇਹਦਾ ਰੇਟ ਹੈਗਾ ਜੀ ਅੱਠ ਸੌ ਪੰਜਾਹ ਰੁਪਏ। ਜੇ ਕਿਸੇ ਭੈਣ ਨੂੰ ਪਸੰਦ ਹੈ ਤਾਂ ਅੱਠ ਸੌ ਪੰਜਾਹ ਰੁਪਏ ਰੇਟ ਹੈ ਜੀ ਇਹ ਇਹਦਾ। ਇਹਨੂੰ ਕੋਈ ਵੀ ਪਾ ਸਕਦੇ ਆ, ਭਲਾ ਕੋਈ ਪੰਤਾਲੀ ਕੁ ਸਾਲ ਦੀ ਏਜ ਦੀ ਲੇਡੀਜ਼ ਪਾ ਲੇ ਤੇ ਭਲਾ ਕੋਈ ਪੰਜਾਹ ਸਾਲ ਦੀ, ਹੈ ਨਾ। ਮਤਲਬ ਵੀ ਇਹ ਐਂ ਤਾਂ ਨਹੀਂ ਹੈਗਾ ਵੀ ਤੀਹ ਪੈਂਤੀ ਸਾਲ ਦਾ ਤਾਂ ਨਹੀਂ ਕੋਈ ਵੀ ਪਾਉਂਦਾ ਜੀ, ਕਿਉਂਕਿ ਕਲਰ ਇਹ ਲਾਈਟ ਆ ਜਾਂਦੇ ਨੇ। ਜਿਵੇਂ ਹੁਣ ਕਈ ਆਂਟੀਆਂ ਆ ਕੇ ਕਹਿ ਦਿੰਦੀਆਂ ਹੈਗੀਆਂ, ਬੇਟਾ ਸਾਡੇ ਪਾਉਣ ਵਾਲਾ ਕੋਈ ਵਧੀਆ ਸੂਟ ਹੈ ਨਾ, ਉੱਦਾਂ ਦਾ ਆਪਣੀਆਂ ਮੰਮੀਆਂ ਦੇ ਏਜ ਦੇ ਜਿਵੇਂ ਉਹਨਾਂ ਦੇ ਪਾਉਣ ਵਾਲੇ ਵਧੀਆ ਸੂਟ ਨੇ। ਇਹ ਬਹੁਤ ਸੋਹਣਾ ਸੂਟ ਹੈ। ਜੇ ਕਿਸੇ ਕੋਈ ਆਂਟੀ ਰਖਵਾਉਣਾ ਚਾਹੁੰਦੇ, ਕਈ ਆਂਟੀਆਂ ਦੇ ਫੋਨ ਵੀ ਆਉਂਦੇ ਸੀ ਵੀ ਬੇਟਾ ਗਰਮੀ ਵਾਲਾ ਸਟੱਫ ਤੁਸੀਂ ਕਦੋਂ ਲਿਆਉਂਗੇ, ਸਾਨੂੰ ਜਲਦੀ ਤੋਂ ਜਲਦੀ ਵੀਡੀਓ ਪਾਓ ਉਹਨਾਂ ਦੀ, ਹੈ ਨਾ। ਉਹਨਾਂ ਵਾਸਤੇ ਇਹ ਵਾਲੇ ਸੂਟ ਵਧੀਆ, ਜਿਨ੍ਹਾਂ ਦੇ ਆਰਡਰ ਚੱਲ ਰਹੇ ਆ, ਜੇ ਉਹਨਾਂ ਨੇ ਰਖਵਾਉਣੇ ਆ ਆਪਣੇ ਆਰਡਰ ਦੇ ਵਿੱਚ ਇਹ ਵਾਲੇ ਸੂਟ। ਦੇਖੋ, ਬਹੁਤ ਸੋਹਣੇ ਸੂਟ ਹੈ ਇਹ ਵਾਲੇ। ਹਾਂਜੀ, ਅੱਠ ਸੌ ਪੰਜਾਹ ਰੁਪਏ ਦਾ ਰੇਟ ਹੈ ਜੀ। ਕੱਪੜਾ ਪੂਰਾ ਹੋਊਗਾ ਜੀ ਇਹ ਵਾਲਾ, ਕਾਟਨ ਸ਼ਿਮਰ ਦੇ ਸੂਟ ਹੈ ਜੀ ਇਹ। ਹਾਂਜੀ, ਇੱਕ ਡਿਜ਼ਾਈਨ ਇਹਦੇ ਚਾਰ ਹੈਗੇ ਆਪਣੇ ਕੋਲ। ਹਾਂਜੀ, ਕਈ ਦਿਨ ਹੋ ਗਏ ਸਾਡੇ ਤੋਂ ਵੀਡੀਓ ਨਹੀਂ ਨਾ ਬਣਾਈ ਗਈ, ਮੇਰੀ ਤਬੀਅਤ ਨਹੀਂ ਠੀਕ ਸੀ ਇਸ ਕਰਕੇ। ਤੇ ਆਪਣੇ ਕੋਲ ਸੇਲ ਹੋ ਗਏ ਜੀ ਇਹ ਵਾਲੇ ਸੂਟ, ਚਾਰ ਦਿਨ ਤਿੰਨ ਦਿਨ ਹੋ ਗਏ ਅੱਜ ਆਏ ਸੀ ਉਦੋਂ ਮਾਲ ਆਪਣੇ ਕੋਲ, ਪਰਸੋਂ ਮਾਲ ਆਇਆ ਸੀਗਾ। ਦੇਖੋ, ਇਹ ਵਾਲਾ ਵੀ, ਇਹ ਕੱਪੜਾ ਬਹੁਤ ਵਧੀਆ ਜੀ, ਪੂਰਾ ਸੋਫਟ ਕੱਪੜਾ ਹੈਗਾ, ਪਿਓਰ ਕਾਟਨ ਦੇ ਹੈ। ਦੇਖੋ, ਇਸ ਤਰ੍ਹਾਂ ਇਹ ਵੀ ਸ਼ਿਮਰ ਦਾ ਹੀ ਹੈ, ਕਾਟਨ ਸ਼ਿਮਰ ਆ ਗਈ ਜੀ ਇਹ ਵਾਲੀ। ਇਹਦੇ ਪਿਓਰ ਕੈਮਰਿਕ ਦੀ ਬਾਟਮ ਲੱਗੀ ਇਹਦੇ ਨਾਲ, ਇਸ ਤਰ੍ਹਾਂ ਗ੍ਰੇ ਕਲਰ ਦੀ ਬਾਟਮ ਹੈ। ਦੇਖੋ, ਇਹ ਲਾਈਟ ਪੀਚ ਕਲਰ ਦੀ ਭੋਏ ਹੈ ਇਹਦੀ, ਬਹੁਤ ਸੋਹਣਾ ਪ੍ਰਿੰਟ ਹੈ। ਅੱਠ ਸੌ ਪੰਜਾਹ ਰੁਪਏ ਰੇਟ ਹੈ ਜੀ ਇਹਦਾ। ਜੇ ਕੋਈ ਭੈਣ ਰਖਵਾਉਣਾ ਚਾਹੁੰਦੀ ਹੈ ਤਾਂ ਇਹ ਰਖਵਾ ਸਕਦੇ ਆ। ਦੇਖੋ ਜੀ, ਇਹ ਵਾਲੇ ਬਹੁਤ ਸੋਹਣੇ ਸੂਟ ਹੈ, ਪੰਤਾਲੀ ਸਾਲ ਦੀ, ਪੰਜਾਹ ਸਾਲ ਦੀ, ਕੋਈ ਮਰਜ਼ੀ ਪਾਓ ਇਹਨੂੰ, ਇੰਨਾ ਵਧੀਆ ਮਤਲਬ ਕਲਰ ਹੈਗਾ, ਕੋਈ ਇਹਦਾ ਲਾਂਭਾ ਨਹੀਂ ਜੀ, ਬਹੁਤ ਵਧੀਆ ਹੈਗਾ। ਹਰ ਇਹਨੂੰ ਦੋ ਤਿੰਨ ਸਾਲ ਹੋ ਗਏ ਜੀ ਕਾਟਨ ਸ਼ਿਮਰ ਆਈ ਜਾਂਦੀ ਨੂੰ। ਹਾਂ, ਦੂ ਇੱਕ ਤੀਜਾ ਸਾਲ ਲੱਗ ਗਿਆ, ਬਹੁਤ ਵਧੀਆ ਵਿਕੀ ਜਾਂਦੀ ਹੈ, ਹਰ ਵਾਰ ਹੀ ਵਿਕਦੀ ਹੈ। ਹਾਂਜੀ, ਅਗਲਾ ਸੂਟ ਤੁਹਾਨੂੰ ਦਿਖਾਉਣੇ ਆ ਜੀ। ਇੱਕ ਇਹ ਵਾਲੇ ਸੂਟ ਆ ਦੇਖੋ। ਹਾਂਜੀ, ਇਹ ਪ੍ਰਿੰਸੈਸ ਕਲੈਕਸ਼ਨ ਦੇ ਆ। ਦੇਖੋ, ਫੈਬਰਿਕ ਪਿਓਰ ਕਾਟਨ ਹੈ।
ਪਿਓਰ ਕਾਟਨ ਹੈ। ਦੇਖੋ, ਇਸ ਤਰ੍ਹਾਂ ਦਾ ਪ੍ਰਿੰਟ ਹੈ, ਇੰਨਾ ਸੌਫਟ ਕੱਪੜਾ ਜੀ ਇਹ ਵਾਲਾ। ਅਸੀਂ ਪਿਛਲੇ ਸਾਲ ਵੀ ਇੰਨਾ ਵੇਚਿਆ ਸੀਗਾ ਤੇ ਇਸ ਵਾਰ ਵੀ ਸਾਡੇ ਕੋਲੇ ਹੁਣ ਚੜ੍ਹਦੀ ਗਰਮੀ, ਹੁਣ ਕਸਟਮਰ ਵਧੀਆ ਮੰਗਣ ਲੱਗ ਗਏ ਵੀ ਉਹ ਵਾਲਾ ਸਟੱਫ ਲਿਆਓ ਜਿਹੜਾ ਤੁਸੀਂ ਸਾਨੂੰ ਪਹਿਲਾਂ ਦਿੱਤਾ ਸੀ, ਹੈ ਨਾ। ਤੇ ਇਹਦੇ ਨਾਲ ਵੀ ਪਿਓਰ ਕਾਟਨ ਦੀ ਬਾਟਮ ਲੱਗੀ ਹੈ ਜੀ। ਇਹਦੇ ਨਾਲ ਥੋੜ੍ਹੀ ਡਾਰਕ ਬਾਟਮ ਲੱਗੀ ਹੋਈ ਹੈ ਤੇ ਇਹਦੇ ਨਾਲ ਥੋੜ੍ਹੀ ਜਿਹੀ ਲਾਈਟ ਮਿਲੂਗੀ। ਜੇ ਤੁਸੀਂ ਲਾਈਟ ਬਾਟਮ ਪਸੰਦ ਕਰਦੇ ਹੋ ਤਾਂ ਇਹ ਦੇਖ ਲਓ, ਹੈ ਨਾ। ਜੇ ਤੁਸੀਂ ਡਾਰਕ ਬਾਟਮ ਪਸੰਦ ਕਰਦੇ ਹੋ ਤਾਂ ਇਹ ਵਾਲੀ ਲੈ ਲਓ। ਸ਼ਰਟਾਂ ਦੋਨੇ ਇੱਕੋ ਜਿਹੀਆਂ ਹੀ ਹੈ, ਇੱਕ ਨਾਲ ਲਾਈਟ ਬਾਟਮ ਲੱਗੀ ਹੋਈ ਹੈ, ਇੱਕ ਨਾਲ ਥੋੜ੍ਹੀ ਜਿਹੀ ਡਾਰਕ ਲੱਗੀ ਹੋਈ ਹੈ। ਦੇਖੋ, ਇਹ ਵੀ ਬਹੁਤ ਵਧੀਆ ਕੱਪੜਾ ਜੀ। ਇਹ ਜਿਵੇਂ ਪਿੰਡਾਂ 'ਚ ਤਾਂ ਹੁਣ ਇਹਨੂੰ ਟੂ ਬਾਈ ਟੂ ਹੀ ਕਹਿ ਦਿੰਦੇ ਜੀ, ਇੰਨਾ ਸੌਫਟ ਕੱਪੜਾ। ਮਤਲਬ ਤੁਸੀਂ ਆਪ ਹੀ ਹਿਸਾਬ ਲਾ ਲਓ, ਜਿਵੇਂ ਟੂ ਬਾਈ ਟੂ ਦੇ ਨਹੀਂ ਸੂਟ ਹੁੰਦੇ ਹੈਗੇ ਪੂਰੇ ਸੌਫਟ, ਹੈ ਨਾ, ਉਸ ਤਰ੍ਹਾਂ। ਦੇਖੋ, ਪ੍ਰਿੰਸਸ ਕਲੈਕਸ਼ਨ ਦਾ ਹੈਗਾ ਇਹ, ਸਾਰਾ ਨੰਬਰ ਲੱਗਿਆ ਵਾ ਉੱਤੇ ਤੇ ਬਹੁਤ ਵਧੀਆ ਇਹਨਾਂ ਦਾ ਮਾਲ ਬਹੁਤ ਵਧੀਆ ਹੁੰਦਾ ਜੀ ਇਹਨਾਂ ਦੇ ਸੂਟ। ਕੋਈ ਇਹਦਾ ਉਲਾਂਭਾ ਨਹੀਂ, ਕੋਈ ਸਿੱਜਣ ਦਾ ਨਹੀਂ, ਕੋਈ ਰੰਗ ਦਾ ਨਹੀਂ, ਕੋਈ ਬੁਰ ਦਾ ਨਹੀਂ। ਦੇਖੋ, ਬਹੁਤ ਵਧੀਆ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਅੱਠ ਸੌ ਪੰਜਾਹ ਰੁਪਏ ਦਾ ਰੇਟ ਹੈ ਜੀ। ਜੇ ਕਿਸੇ ਕਿਸੇ ਨੂੰ ਪਸੰਦ ਹੈ ਤਾਂ ਤੁਸੀਂ ਆਪਣੇ ਲਈ ਸੂਟ ਰਖਵਾ ਸਕਦੇ ਹੋ। ਹਾਂਜੀ, ਕਈ ਭੈਣਾਂ ਕਹਿ ਦਿੰਦੀਆਂ ਵੀ ਇਹ ਸਸਤਾ, ਵੀ ਇਸ ਪ੍ਰਿੰਟ 'ਚ ਹੀ ਸਸਤੇ ਵੀ ਮਿਲੀ ਜਾਂਦੇ ਆ। ਦੇਖੋ, ਪ੍ਰਿੰਟ ਦਾ ਜੀ ਜਦੋਂ ਤੁਹਾਡੇ 'ਚ ਹੱਥ 'ਚ ਆਊਗਾ ਨਾ ਸੂਟ ਤਾਂ ਤੁਹਾਨੂੰ ਉਦੋਂ ਹੀ ਪਤਾ ਲੱਗੂਗਾ, ਹੈ ਨਾ, ਵੀ ਹਾਂ ਇਹ ਵਾਲਾ ਇੰਨੇ ਦਾ ਹੈਗਾ ਜਾਂ ਨਹੀਂ ਹੈਗਾ। ਸਾਡੇ ਕਹਿਣ ਨਾਲ ਨਹੀਂ ਕੁਛ ਵੀ ਹੁੰਦਾ ਜੀ। ਇਹ ਪਤਾ ਕੀ, ਅੱਜ ਕੱਲ੍ਹ ਕੱਪੜਾ ਬਾਅਦ 'ਚ ਆਉਂਦਾ, ਉਹਦੀ ਨਕਲ ਨਾਲ ਦੀ ਨਾਲ ਉਹਦੀ ਨਕਲ ਬਣਨੀ ਪਹਿਲਾਂ ਆ ਜਾਂਦੀ ਹੈ, ਬਣਨੀ ਤਾਂ ਦੂਰ, ਨਕਲ ਪਹਿਲਾਂ ਆ ਜਾਂਦੀ ਹੈਗੀ ਹੈ। ਕੋਈ ਵੀ ਸੂਟ ਆਪਣਾ ਵਰਕ ਵਾਲੇ ਵਰਕ ਵਾਲੇ ਸੂਟ ਆ, ਜਿਵੇਂ ਤੁਹਾਨੂੰ ਪੰਜ ਹਜ਼ਾਰ ਦਾ ਵੀ ਮਿਲ ਜੂਗਾ, ਦਸ ਹਜ਼ਾਰ ਦਾ ਵੀ ਮਿਲ ਜੂਗਾ, ਉਹਦੇ ਵਿੱਚ ਹੀ ਤੁਹਾਨੂੰ ਪੰਜ ਸੌ ਦਾ ਵੀ ਮਿਲ ਜੂਗਾ। ਹੁਣ ਸਾਡੇ ਕੋਲ ਸੂਟ ਸਟਿਚ ਵਾਸਤੇ ਆਏ ਹੈਗੇ, ਆਉਂਦੇ ਹੈਗੇ ਆ, ਉਹ ਵਰਕ ਵਾਲੇ ਸੂਟ ਵਿੱਚ ਹੀ ਤਾਂ ਉਹੀ ਹੈਂਡ ਜਿਹੜੇ ਅੱਜ ਬਰਾਈਡਲ, ਅੱਜ ਕੱਲ੍ਹ ਬਰਾਈਡਲ ਦੇ ਸੂਟ ਮੈਂ ਤੁਹਾਨੂੰ ਪਰਸੋਂ ਵੀਡੀਓ 'ਚ ਦਿਖਾਇਆ ਸੀਗਾ, ਉਹ ਸੂਟ ਆਈ ਜਾਂਦੇ ਹੈਗੇ ਆ। ਤਾਂ ਉਹ ਸੂਟ ਪੂਰੇ ਹੈਂਡ ਵਰਕ 'ਚ ਵੀ ਆਈ ਜਾਂਦੇ ਆ, ਪੰਜ ਪੰਜ ਹਜ਼ਾਰ ਦੇ ਵੀ ਆਈ ਜਾਂਦੇ ਆ। ਅਤੇ ਉਹਦੇ ਵਿੱਚ ਹੀ ਮੇਰੇ ਕੋਲ ਅੱਜ ਸੂਟ ਸਟਿਚ ਵਾਸਤੇ ਆਏ ਆ, ਕੋਈ ਬਾਰਾਂ ਸੌ, ਕੋਈ ਤੇਰ੍ਹਾਂ ਸੌ, ਅਤੇ ਸੇਮ ਵਰਕ, ਬਸ ਉਹ 'ਤੇ ਐਂ ਵੀ ਉਹ 'ਤੇ ਥੋੜ੍ਹਾ ਹੈਂਡ ਵਰਕ ਸੀ, ਕਸਟਮਰ ਨੂੰ ਬਿਲਕੁਲ ਵੀ ਨਹੀਂ ਪਛਾਣ ਹੈਗੀ ਜੀ। ਅਗਲਾ ਪਤਾ ਮੇਰੇ ਕੋਲ ਆ ਕੇ ਕੀ ਕਹਿੰਦੇ ਆ, ਪੰਜ ਹਜ਼ਾਰ ਵਾਲਾ ਸੂਟ ਪਿਆ ਸੀ ਉਹਦੇ ਵਾਸਤੇ, ਕਹਿੰਦੇ ਹਾਂ ਇਹਦੇ ਨਾਲ ਦਾ ਸੂਟ ਹੀ ਇਹ ਵਾਲਾ ਅਸੀਂ ਵੀ ਲੈ ਕੇ ਆਂਦਾ, ਦੇਖੋ ਦੀਦੀ ਇਹ ਦੇਖੀ ਸੇਮ ਹੀ ਸੂਟ ਹੈਗਾ। ਜਦੋਂ ਖੋਲ੍ਹ ਕੇ ਦਿਖਾਇਆ, ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਆਹ ਦੇਖੋ, ਇਹ 'ਤੇ ਹੈਂਡ ਵਰਕ ਐਵੇਂ ਐਵੇਂ ਆ, ਇਹ ਐਵੇਂ ਆ ਨਾ। ਫਿਰ ਉਹਨਾਂ ਨੂੰ ਥੋੜ੍ਹਾ ਮੋਟਾ ਫਰਕ ਲੱਗਾ। ਨਹੀਂ ਤਾਂ ਜੇ ਅਗਲਾ ਕੱਪੜਾ ਦੇਖ ਕੇ ਬਸ ਅਗਲਾ ਹੀ ਕਹਿ ਦਿੰਦਾ ਵੀ ਸੇਮ ਹੀ ਆ। ਅਸਲ 'ਚ ਤਾਂ ਆਪਾਂ ਨੂੰ ਕੱਪੜੇ ਦਾ ਉਦੋਂ ਹੀ ਪਤਾ ਲੱਗਦਾ ਹੁੰਦਾ ਜਦੋਂ ਆਪਣੇ ਹੱਥ 'ਚ ਕੱਪੜਾ ਆਉਂਦਾ, ਹੈ ਨਾ। ਤਾਂ ਦੇਖੋ ਤੁਸੀਂ, ਕਈ ਭੈਣਾਂ ਕਹਿ ਦਿੰਦੀਆਂ ਜੀ ਇਹ ਤਾਂ ਇੰਨੇ ਦਾ ਮਿਲ ਜਾਂਦਾ, ਇੰਨੇ ਦਾ ਮਿਲ ਜਾਂਦਾ। ਨਹੀਂ ਜੀ, ਹਰ ਇੱਕ ਚੀਜ਼ ਦੀ ਨਕਲ ਪਹਿਲਾਂ ਤਿਆਰ ਹੋ ਜਾਂਦੀ ਹੈ। ਜਦੋਂ ਜੇ ਆਪਾਂ ਚੰਗੀ ਚੀਜ਼ ਕਹਿ ਕੇ ਵੇਚਾਂਗੇ ਤਾਂ ਚੰਗੀ ਚੀਜ਼ ਹੀ ਹੋਊਗੀ, ਐ ਨਹੀਂ ਆਪਾਂ ਗਲਤ ਨੂੰ ਨਹੀਂ, ਆਪਾਂ ਦੋ ਚਾਰ ਸੌ ਵਾਲੇ, ਤਿੰਨ ਸੌ ਵਾਲੇ ਸੂਟ ਨੂੰ ਆਪਾਂ ਕਿਵੇਂ ਕਹਿ ਦਾਂਗੇ ਵੀ ਇਹ ਅੱਠ ਸੌ ਦਾ ਸੂਟ ਆ, ਨਾ। ਉਹ ਤਾਂ ਅੱਜ ਕੱਲ੍ਹ ਹਰ ਇੱਕ ਬਹੁਤ ਸਿਆਣਾ ਜੀ, ਬਹੁਤ ਸਭ ਨੂੰ ਪਤਾ ਹੈਗਾ। ਦੇਖੋ, ਆਹ ਚੀਜ਼ ਆ ਗਿਆ, ਇਹ ਇਹ ਹੈਗੇ ਆ ਔਡੀ ਕਲੈਕਸ਼ਨ ਦੇ ਆ। ਦੇਖੋ, ਇਹ ਇੰਨਾ ਸ ਮਤਲਬ ਇੰਨੀ ਸਫਾਈ ਨਾਲ ਕੰਮ ਹੁੰਦਾ ਜੀ। ਜੇ ਆਪਾਂ ਚੰਗੇ ਘਰ ਦਾ ਮਾਲ ਲੈਂਦੇ ਜੀ, ਉਹਦਾ ਉਹ ਵਧੀਆ ਮਾਲ ਹੀ ਨਿਕਲਦਾ ਆਪਣਾ। ਮਤਲਬ ਉਹਦੀ ਸਫਾਈ ਵੀ ਹੁੰਦੀ ਹੈ, ਪ੍ਰਿੰਟ ਦੀ ਵੀ ਹੁੰਦੀ ਹੈ, ਰੰਗ ਪ੍ਰਿੰਟ ਦੀ, ਸਾਰੇ ਕੰਮ ਵਧੀਆ ਹੁੰਦਾ, ਹੈ ਨਾ। ਦੇਖੋ, ਇੰਨਾ ਵਧੀਆ ਸੋਹਣਾ ਪ੍ਰਿੰਟ ਹੈਗਾ, ਅੰਬੀ ਵਾਲਾ ਪ੍ਰਿੰਟ ਹੈ ਇਹਦੇ ਵਿੱਚ। ਇਹ ਲਾਈਟ ਗ੍ਰੀਨ ਜਿਹਾ ਸ਼ੇਡ ਹੈਗਾ ਭੋਏ ਇਹਦੀ, ਲਾਈਟ ਗ੍ਰੀਨ ਜਿਹਾ ਕਲਰ ਭੋਏ ਹੈ ਦੇਖੋ, ਅਤੇ ਗ੍ਰੇ ਕਲਰ ਦੇ ਵਿੱਚ ਆ ਬੂਟੀ ਜਿਹੀ ਆ ਜਾਂਦੀ ਆ। ਹਾਂ, ਪਿਓਰ ਕੋਟਨ 'ਚ ਆ ਜਾਂਦਾ ਵੀ, ਇਹ ਵੀ ਬਹੁਤ ਸੋਹਣਾ ਸਟੱਫ ਹੈਗਾ। ਅਤੇ ਜੇ ਕਿਸੇ ਭੈਣ ਨੇ ਲੈਣਾ ਗਾ ਤਾਂ ਹਾਂਜੀ, ਇਹਦਾ ਰੇਟ ਹੈਗਾ ਛੇ ਸੌ ਪੰਜਾਹ ਰੁਪਏ।
ਛੇ ਸੌ ਪੰਜਾਹ ਰੁਪਏ ਦਾ ਰੇਟ ਹੈ। ਜੇ ਕਿਸੇ ਭੈਣ ਨੇ ਲੈਣਾ ਤਾਂ ਇਹ ਵਾਲਾ ਸੂਟ ਤੁਸੀਂ ਆਪਣੇ ਲਈ ਰਖਵਾ ਸਕਦੇ ਹੋ। ਦੇਖੋ, ਇਹ ਵਾਲਾ ਭਲਾ ਪਚਵੰਜਾ ਸਾਲ ਦੀ, ਪੰਜਾਹ ਸਾਲ ਦੀ, ਮਤਲਬ ਆਪਣੀਆਂ ਮਾਤਾ ਪਾਓ ਤੇ ਭਲਾਂ ਦੀ ਕੋਈ ਚਾਲੀ ਪੰਤਾਲੀ ਸਾਲ ਦੀ ਪਾਓ। ਦੇਖੋ, ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਹਾਂ ਅਸੀਂ। ਹਾਂਜੀ, ਦੇਖੋ, ਇਸ ਤਰ੍ਹਾਂ ਬਹੁਤ ਸੋਹਣਾ ਪ੍ਰਿੰਟ ਹੈ ਇਹਦਾ ਤੇ ਬਹੁਤ ਸੋਹਣਾ ਇਹਦਾ ਰੰਗ ਹੈਗਾ। ਜੇ ਕਿਸੇ ਨੂੰ ਸੂਟ ਪਸੰਦ ਹੈ ਤਾਂ ਤੁਸੀਂ ਆਪਣੇ ਲਈ ਇਹ ਸੂਟ ਰਖਵਾ ਸਕਦੇ ਹੋ। ਹਾਂਜੀ, ਇਹ ਆਪਣੇ ਕੋਲੇ ਸਰਦੀ ਵਾਲੇ ਸੂਟ ਹੈਗੇ ਆ। ਦੇਖੋ, ਇਹ ਵਾਲਾ ਨਾ ਅਲਪਾਈਨ ਤੇ ਹੈ, ਸ਼ਿਮਰ ਅਲਪਾਈਨ ਹੈ ਜੀ, ਪਿਓਰ ਵਾਲੀ ਸ਼ਿਮਰ ਅਲਪਾਈਨ ਹੈ ਇਹ। ਬਹੁਤ ਸੋਹਣੇ ਸੂਟ ਨੇ। ਇਸ ਤਰ੍ਹਾਂ ਪ੍ਰਿੰਟ ਦੇਖੋ, ਇਸ ਤਰ੍ਹਾਂ ਦੇ ਵਿੱਚ ਸ਼ਿਮਰ ਦਾ ਤੁਹਾਨੂੰ ਸ਼ਾਈਨਿੰਗ ਦਿਸ ਹੀ ਰਹੀ ਹੋਊਗੀ ਨਾ ਵੀਡੀਓ 'ਚ। ਤੇ ਇਸ ਤਰ੍ਹਾਂ ਇਹਦਾ ਸ਼ਾਲ ਹੈਗਾ। ਹਾਂਜੀ, ਇਹ ਵਾਲਾ ਦੇਖੋ, ਇਹਦਾ ਸ਼ਾਲ ਹੈ, ਪੂਰੇ ਵੱਡੇ ਸ਼ਾਲ ਹੈਗੇ। ਦੇਖੋ, ਇਸ ਤਰ੍ਹਾਂ ਦੇ ਇਹ ਬਹੁਤ ਸੋਹਣੇ ਆ। ਪਤਾ ਕੀ ਆ ਵੀ ਇਹ ਕਈ ਪਤਾ ਕੀ ਹੈ ਜੀ, ਜਿਹੜੇ ਵੱਡੀ ਏਜ ਦੇ ਹੁੰਦੇ ਨਾ, ਛੋਟਾ ਸ਼ਾਲ ਪਸੰਦ ਪਸੰਦ ਨਹੀਂ ਕਰਦੇ ਗੇ ਤੇ ਉਹ ਆਖ ਦਿੰਦੀਆਂ ਹੈਗੀਆਂ ਵੀ ਨਾ ਇਹ ਸਿਰ 'ਤੇ ਲੈ ਲੈਂਦੇ ਤਾਂ ਪਿੱਛੋਂ ਬੈਕ ਨੰਗੀ ਹੋ ਜਾਂਦੀ, ਜੇ ਬੈਕ 'ਤੇ ਲੈਂਦੇ ਹਾਂ ਤਾਂ ਸਿਰ ਨੰਗਾ ਹੋ ਜਾਂਦਾ। ਦੇਖੋ, ਵਧੀਆ ਇਹਦੀ ਬੁੱਕਲ ਵੱਜਦੀ, ਪੂਰਾ ਢਾਈ ਮੀਟਰ ਦਾ ਸ਼ਾਲ ਹੈ ਜੀ ਇਹਦਾ, ਪੂਰਾ ਤੰਬੂ ਜਿੱਡਾ। ਦੇਖੋ, ਇਸ ਤਰ੍ਹਾਂ ਇਹਦਾ, ਹਾਂ, ਇਸ ਤਰ੍ਹਾਂ ਇਹਦੇ ਬਾਰਡਰ ਬਣਿਆ ਵਾ। ਤੇ ਇਹ ਵਾਲਾ ਦੇਖੋ, ਆਲ ਓਵਰ ਸੂਟ ਹੈਗਾ। ਜੇ ਕਿਸੇ ਭੈਣ ਨੂੰ ਪਸੰਦ ਹੈ ਤਾਂ ਇਹਦਾ ਰੇਟ ਹੈਗਾ ਜੀ ਬਾਰਾਂ ਸੌ ਰੁਪਈਆ, ਸ਼ਿਪਿੰਗ ਅਲੱਗ ਤੋਂ ਹੋਵੇਗੀ। ਬਾਰਾਂ ਸੌ ਇਹਦਾ ਰੇਟ ਹੈ ਜੀ। ਜੇ ਕਿਸੇ ਨੂੰ ਵੀ ਪਸੰਦ ਹੈ ਤਾਂ ਤੁਸੀਂ ਆਪਣੇ ਲਈ ਇਹ ਸੂਟ ਆਰਡਰ ਕਰ ਸਕਦੇ ਹੋ। ਹਾਂਜੀ, ਬਹੁਤ ਸੋਹਣਾ ਪ੍ਰਿੰਟ ਹੈ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਹੈ ਜੀ, ਇੱਕ ਇਹ ਵਾਲਾ ਆ ਗਿਆ, ਇੱਕ ਗ੍ਰੇ ਕਲਰ ਆ ਗਿਆ। ਦੇਖੋ, ਇਸ ਤਰ੍ਹਾਂ ਦਾ ਸੇਮ ਹੀ ਹੈ ਜੀ, ਇਹ ਵਾਲੇ ਪ੍ਰਿੰਟ ਸੇਮ ਹੀ ਹੈ, ਪ੍ਰਿੰਟ ਡਿਜ਼ਾਈਨ। ਤੇ ਦੇਖੋ, ਉਨਾ ਹੀ ਭਾਰਾ ਸ਼ਾਲ ਹੈ ਤੇ ਉਨਾ ਹੀ ਭਾਰਾ ਸੂਟ ਹੈ ਜੀ। ਦੇਖੋ, ਇੰਨਾ ਵਧੀਆ ਸ਼ਾਲ ਹੈ ਇਹਨਾਂ ਦੇ। ਮੈਨੂੰ ਖਾਸ ਗੱਲ ਇਹਦੀ ਇਹ ਵਧੀਆ ਲੱਗੀ ਵੀ ਇਹਨਾਂ ਦੇ ਸ਼ਾਲ ਪੂਰੇ ਡਬਲ ਹੈ ਜੀ। ਨਹੀਂ, ਆਮ ਸੂਟਾਂ ਨਾਲ ਨਾ ਇਹਨਾਂ ਨਾਲ ਸ਼ਾਲ ਨਹੀਂ ਵਧੀਆ ਆਉਂਦੇ ਹੁੰਦੇਗੇ, ਇਹਨਾਂ ਦੇ ਪੂਰਾ ਡਬਲ ਸ਼ਾਲ ਹੈ, ਢਾਈ ਮੀਟਰ ਦਾ ਸ਼ਾਲ ਆ ਪੂਰਾ ਤੇ ਪੂਰਾ ਵਧੀਆ ਸਟੱਫ ਹੈਗਾ। ਹਾਂਜੀ, ਅਲਪਾਈਨ ਸ਼ਿਮਰ ਤੇ ਹੈ ਇਹ ਵਾਲਾ, ਸ਼ਿਮਰ ਅਲਪਾਈਨ ਤੇ ਹੈ। ਤਾਂ ਬਹੁਤ ਵਧੀਆ ਸੂਟ ਨੇ। ਜੇ ਕਿਸੇ ਨੂੰ ਵੀ ਪਸੰਦ ਹੈ ਤਾਂ ਇਹਦਾ ਤੁਸੀਂ ਆਪਣੇ ਲਈ ਇਹ ਸੂਟ ਰਖਵਾ ਸਕਦੇ ਹੋ। ਹਾਂਜੀ, ਦੇਖੋ, ਤੁਸੀਂ ਦੇਖ ਸਕਦੇ ਹੋ ਟੈਗ ਇਹਦਾ, ਹੈ ਨਾ। ਆਪਾਂ ਜਿਹੜੀ ਚੀਜ਼ ਹੋਊਗੀ ਉਹ ਵੀ ਕਹਿ ਕੇ ਤੁਹਾਨੂੰ ਵੇਚਾਂਗੇ, ਐ ਨਹੀਂ ਆਪਾਂ ਗਲਤ ਨਹੀਂ ਦਿੰਦੇ ਜੀ ਤੁਹਾਨੂੰ ਮਾਲ। ਹਾਂਜੀ, ਸਾਨੂੰ ਪੂਰੀ ਉਮੀਦ ਹੈ ਕਿ ਸਾਡੇ ਦਿਖਾਏ ਹੋਏ ਰੰਗ ਡਿਜ਼ਾਈਨ ਤੁਹਾਨੂੰ ਸੂਟ ਜ਼ਰੂਰ ਪਸੰਦ ਆਏ ਹੋਣਗੇ, ਹੈ ਨਾ। ਜੇਕਰ ਤੁਹਾਨੂੰ ਸੂਟ, ਜੇ ਪਤਾ ਕੀ ਹੈ, ਸੂਟ ਆਪਣੇ ਕੋਲ ਮਾਲ ਹੋਰ ਵੀ ਬਹੁਤ ਹੈ ਤੇ ਵੀਡੀਓ ਬਹੁਤ ਲੰਬੀ ਹੋਣ ਕਰਕੇ ਅੱਜ ਤੁਹਾਨੂੰ ਇੰਨੇ ਕੁ ਦਿਖਾ ਸਕੇ ਆਪਾਂ ਸੂਟ। ਤੇ ਬਸ ਇੱਕ ਸੂਟ ਮੇਰੇ ਕੋਲ ਹੋਰ ਹੈ ਜੀ, ਮੈਂ ਤੁਹਾਨੂੰ ਦਿਖਾਉਣੀ ਹੈ। ਦੇਖੋ, ਇਹ ਵਾਲੇ ਸੂਟ ਨਾ ਆਪਣੇ ਕੋਲ ਆਏ ਹੈਗੇ ਆ ਡਾਈ ਕਰਵਾਉਣ ਵਾਸਤੇ, ਡਾਈਏਬਲ ਕੱਪੜਾ ਮੰਗਾਇਆ ਆਪਾਂ ਨੇ ਪਲੇਨ। ਤੇ ਦੇਖੋ, ਇਸ ਤਰ੍ਹਾਂ ਦੇ ਸੂਟ ਹੈਗੇ ਆ, ਵਰਕ ਹੋਣਗੇ ਇਹ ਇਹ ਰੈਡੀ। ਅਸੀਂ ਤੁਹਾਨੂੰ ਨਾ ਫੋਟੋ ਲਾ ਦਾਂਗੇ ਨਾਲ। ਇਹ ਵਾਲਾ ਸੂਟ ਦੇਖੋ, ਇਸ ਤਰ੍ਹਾਂ ਇਹ ਇਸ ਤਰ੍ਹਾਂ ਦਾ ਘੇਰਾ ਆਊਗਾ ਤੇ ਆਹ ਉੱਪਰ ਆ ਜਾਊਗਾ। ਇਹਦੇ ਵਿੱਚ ਜੇ ਕੋਈ ਵੀ ਭੈਣ ਕੋਈ ਵੀ ਕਲਰ ਤੁਸੀਂ ਆਪਦਾ ਡਾਈ ਕਰਵਾ ਕੇ ਵਰਕ ਕਰਵਾਉਣਾ ਚਾਹੁੰਦੇ ਹੋ ਨਾ, ਅਸੀਂ ਤੁਹਾਨੂੰ ਇਹ ਸੂਟ ਦੀ ਫੋਟੋ ਲਾਵਾਂਗੇ ਵੀ ਇਸ ਤਰ੍ਹਾਂ ਸੂਟ ਰੈਡੀ ਹੁੰਦਾ ਇਹ, ਤਾਂ ਤੁਸੀਂ ਆਪਣੇ ਲਈ ਸੂਟ ਇਹ ਰੈਡੀ ਕਰਵਾ ਸਕਦੇ ਹੋ। ਤੁਸੀਂ ਆਪਦਾ ਕਲਰ ਜੋ ਮਰਜ਼ੀ ਕਲਰ ਜੋ ਤੁਹਾਡੇ ਮਨ 'ਚ ਹੈਗਾ ਕਲਰ ਨਾ, ਤਾਂ ਤੁਸੀਂ ਉਹੀ ਕਲਰ 'ਤੇ ਰੈਡੀ ਕਰਵਾ ਸਕਦੇ ਹੋ। ਤੇ ਇੱਕ ਆਪਣੇ ਕੋਲੇ ਵੈਲਵਟ 'ਚ ਘੱਟੋ ਘੱਟ ਦਸ ਕਲਰ ਆਏ ਪਏ ਹੈਗੇ ਜੀ। ਜੇ ਕਿਸੇ ਵੀ ਭੈਣ ਨੇ ਵੈਲਵਟ 'ਤੇ ਸੂਟ ਕਰਵਾਉਣੇ ਹੈ, ਵਰਕ ਕਰਵਾਉਣੇ ਹੈ, ਹੈਂਡ ਵਰਕ ਕਰਵਾਉਣੇ ਜਾਂ ਜਰੀ ਵਰਕ ਕਰਵਾਉਣੇ ਆ, ਤਾਂ ਤੁਸੀਂ ਉਹ ਵੀ ਆਪਣੇ ਕੋਲੋਂ ਕਲਰ ਕਰਵਾ ਸਕਦੇ ਹੋ। ਉਹ ਤੁਹਾਨੂੰ ਅਸੀਂ ਅਗਲੀ ਵੀਡੀਓ 'ਚ ਦਿਖਾਵਾਂਗੇ ਵੀ ਆਪਣੇ ਕੋਲੇ ਕਿਹੜੇ ਕਿਹੜੇ ਕਲਰ ਹੈ। ਤੇ ਵੀਡੀਓ ਬਹੁਤ ਲੰਬੀ ਹੋ ਗਈ ਜੀ, ਇਸ ਕਰਕੇ ਬਸ ਅੱਜ ਦੇ ਲਈ ਇੰਨਾ ਹੀ। ਤੇ ਪਲੀਜ਼ ਜਿਹਨੂੰ ਸੂਟ ਪਸੰਦ ਹੈ ਤੇ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਸਾਨੂੰ ਜਲਦੀ ਤੋਂ ਜਲਦੀ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਹਾਂਜੀ, ਆਹ ਵਾਲੇ ਸੂਟਾਂ ਦਾ ਤੁਸੀਂ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਵਾਲੇ ਸੂਟ ਕਿੱਦਾਂ ਦੇ ਲੱਗੇ, ਹੈ ਨਾ। ਅਤੇ ਹਾਂਜੀ, ਅੱਜ ਦੇ ਲਈ ਬਸ ਇੰਨਾ ਹੀ। ਸਤਿ ਸ਼੍ਰੀ ਅਕਾਲ ਜੀ।